ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ। ਅੱਜ ਵੀ ਅਸੀਂ ਇਸੇ ਤਰ੍ਹਾਂ ਇੱਕ ਗੱਲਬਾਤ ਕਰਨੀ ਹੈ। ਆਏ ਹਾਏ, ਬੜੇ ਚੁੱਪ ਚਪੀਤੇ ਆਏ ਆ।
ਹਾਂਜੀ ਮਿੱਠਾ ਸਿੰਘ ਜੀ, ਮਿੱਠਾ ਸਿੰਘ ਜੀ, ਮਿੱਠਾ ਸਿੰਘ ਜੀ, ਕੀ ਹਾਲ? ਜੈ ਹਿੰਦ ਜੀ, ਜੈ ਹਿੰਦ ਜੀ, ਜੈ ਹਿੰਦ ਜੀ, ਜੈ।
ਜੈ ਹਿੰਦ ਜੀ, ਜੈ ਹਿੰਦ ਜੀ, ਜੈ ਹਿੰਦ, ਜੈ ਹਿੰਦ, ਜੈ ਹਿੰਦ। ਗੁਰਵਿੰਦਰ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਬਹੁਤ
ਜੈ ਹਿੰਦ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਹਾਂ, ਬੈਠੋ ਬੈਠੋ।
ਵਧੀਆ ਜੀ।
ਮੈਂ ਕਿਹਾ ਪਤਾ ਨਹੀਂ ਕੌਣ ਆ ਗਿਆ।
ਮੈਂ ਕਿਹਾ ਮਿੱਠਾ ਸਿੰਘ ਜੀ ਰੁੱਝੇ ਲੱਗਦੇ ਆ।
ਆ ਦੇਖੋ, ਗੱਲ ਇਹ ਆ, ਰੁਝੇਵੇਂ ਜਿਹੜੇ ਆ ਨਾ, ਇਹ ਜ਼ਿੰਦਗੀ ਨੂੰ ਅੱਗੇ ਰੱਖਣ ਲਈ ਬਹੁਤ ਜ਼ਰੂਰੀ
ਜ਼ਰੂਰੀ ਹੈ ਜੀ,
ਹਾਂਜੀ।
ਹੈ ਨਾ।
ਜ਼ਰੂਰੀ ਹੈ, ਜ਼ਰੂਰੀ ਹੈ।
ਰੁਝੇਵਿਆਂ 'ਚ ਜਿਹੜਾ ਰਵਾਂਗੇ ਤੇ ਚੰਗੇ ਰਵਾਂਗੇ, ਵਿਹਲੇ ਰਵਾਂਗੇ ਤੇ ਬਿਮਾਰ ਰਵਾਂਗੇ।
ਚੰਗੇ ਰਵਾਂਗੇ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਹੋਰ ਸਭ ਖੈਰੀਅਤ ਹੈ?
ਹੋਰ ਸੁਣਾਓ, ਕੀ ਹਾਲ ਚਾਲ? ਬਿਲਕੁਲ ਖੈਰੀਅਤ ਹੈ ਜੀ, ਬਹੁਤ ਵਧੀਆ, ਮਿਹਰਬਾਨੀ ਆ ਉੱਪਰ ਵਾਲੇ ਦੀ।
ਬਿਲਕੁਲ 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 ਠੀਕ ਹੈ ਜੀ, ਬਿਲਕੁਲ।
ਤੁਸੀਂ ਸੁਣਾਓ, ਡਾਕਟਰ ਸਾਹਿਬ ਆਏ ਆ?
ਹਾਂਜੀ, ਡਾਕਟਰ ਸਾਹਿਬ ਆਏ ਆ ਜੀ, ਵਿਸ਼ੇਸ਼ ਤੌਰ ਤੇ ਇਹਨਾਂ ਨੂੰ ਨਾਲ ਲੈ ਕੇ ਆਏ ਆ।
ਕਿਆ ਬਾਤ ਹੈ, ਮਿਹਰਬਾਨੀ ਆ ਤੁਹਾਡੀ ਬਹੁਤ ਬਹੁਤ।
ਮੈਂ ਕਿਹਾ ਜਾਣਕਾਰੀ ਚਾਹੀਦੀ ਆ, ਹਨਾ। ਹਾਂ
ਦੱਸੋ, ਇਹਨਾਂ ਦੇ ਬਾਰੇ ਜਾਣ ਪਛਾਣ ਕਰਾਓ
ਬਿਲਕੁਲ ਜੀ, ਬਿਲਕੁਲ। ਡਾਕਟਰ ਵਿਕਰਮ ਵਰਮਾ ਜੀ ਨੇ,
ਜੀ।
ਹਾਂਜੀ,
ਔਰ ਜਿਹੜੇ ਕਿ ਬਾਗਬਾਨੀ ਵਿਕਾਸ ਅਫਸਰ ਨੇ ਔਰ ਆਪਦੀਆਂ ਸੇਵਾਵਾਂ ਜਿਹੜੀਆਂ ਉਹ ਜ਼ਿਲ੍ਹਾ ਹੁਸ਼ਿਆਰਪੁਰ ਚ ਅੱਜ ਕੱਲ੍ਹ ਨਿਭਾ ਰਹੇ ਨੇ।
ਕਿਆ ਬਾਤ, ਬੜੀ ਸਹੀ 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 ਜਗ੍ਹਾ ਤੇ ਆ,
ਬੜੇ ਬੜੇ ਹਾਂ ਤਜਰਬੇਕਾਰ ਨੇ, ਕਿਉਂਕਿ ਹੁਸ਼ਿਆਰਪੁਰ ਜ਼ਿਲ੍ਹਾ ਮਿੱਠਾ ਸਿੰਘ ਜੀ ਵੈਸੇ ਫਲਾਂ ਲਈ ਜਾਣਿਆ ਜਾਂਦਾ।
ਮਸ਼ਹੂਰ ਬਾਗ ਜਿਹੜੇ ਆ ਉੱਥੇ ਫਲ ਬਹੁਤ ਲੱਗਦਾ, ਉਹਦੇ ਲਈ ਮਸ਼ਹੂਰ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ
ਚਲੋ, ਇਹਨਾਂ ਨਾਲ ਸਾਰੀ ਗੱਲਬਾਤ ਅਸੀਂ ਕਰਨੀ ਹੈ। ਜੀ ਆਇਆਂ ਨੂੰ ਡਾਕਟਰ ਸਾਹਿਬ, ਬਹੁਤ
ਬਿਲਕੁਲ ਜੀ,
ਧੰਨਵਾਦ ਜੀ ਬਹੁਤ ਬਹੁਤ।
ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ ਵਿਹੜੇ 'ਚ।
Thank you.
ਤੁਸੀਂ ਸੁਣਾਓ?
ਬਿਲਕੁਲ ਜੀ ਠੀਕ ਹੈ। ਤੁਹਾਨੂੰ ਪਤਾ ਕਿ ਅੱਜ ਕੱਲ੍ਹ ਠੰਡ ਮਿੱਠਾ ਸਿੰਘ ਜੀ ਵੱਧ ਗਈ ਆ, ਤੇ ਠੰਡ ਦੇ ਨਾਲ ਨਾਲ ਨਾ ਧੁੰਦ ਪੈਣੀ ਜਿਹੜੀ ਸ਼ੁਰੂ ਹੋਈ ਹੈ, ਉਹ ਥੋੜ੍ਹਾ ਜਿਹਾ ਅੱਜ ਕੱਲ੍ਹ ਜਿਹੜਾ ਆਉਣ ਜਾਣ ਆ ਉਹ ਸਾਨੂੰ ਦੇਖ ਚਾਖ ਕੇ ਚੱਲਣਾ ਚਾਹੀਦਾ, ਧਿਆਨ ਨਾਲ ਜਾਣਾ ਆਉਣਾ ਚਾਹੀਦਾ
ਵੱਧ ਗਈ ਆ ਜੀ। ਜੀ, ਇਹ ਬਿਲਕੁਲ ਬਲਵਿੰਦਰ ਜੀ, ਤੁਸੀਂ ਬਹੁਤ ਸੋਹਣੀ ਗੱਲ ਕੀਤੀ ਆ ਬਈ ਜਿੱਦਾਂ ਦੇ ਸਾਡੇ ਹਾਲਾਤ ਹੁੰਦੇ ਆ, ਅਸੀਂ ਉੱਦਾਂ ਬਣ ਜਾਈਏ।
ਜੀ। ਬਣ ਜਾਈਦਾ, ਬਿਲਕੁਲ
ਜਿਵੇਂ ਤੁਸੀਂ ਠੰਡ ਦੀ ਗੱਲ ਕੀਤੀ ਆ, ਸਾਨੂੰ ਬਹੁਤ ਚੀਜ਼ਾਂ ਧਿਆਨ 'ਚ ਰੱਖਣ ਯੋਗ ਗੱਲਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਅਸੀਂ ਧਿਆਨ 'ਚ ਰੱਖਣਾ।
ਬਿਲਕੁਲ
ਜਿਵੇਂ ਤੁਸੀਂ ਕਿਹਾ ਵੀ ਆਉਣ ਜਾਣ ਆ ਸਾਡਾ, ਅਸੀਂ ਚਾਹੇ ਸਾਈਕਲ 'ਤੇ ਜਾਂਦੇ ਹਾਂ, ਚਾਹੇ ਸਕੂਟਰ 'ਤੇ, ਕਾਰ 'ਤੇ, ਬੱਸ 'ਤੇ, ਸਾਨੂੰ ਮੱਦੇਨਜ਼ਰ ਰੱਖਣੀ ਚਾਹੀਦੀ ਉਹਦੀ ਸਪੀਡ,
ਬਿਲਕੁਲ। ਸਪੀਡ, ਹਾਂ ਬਿਲਕੁਲ।
ਹੈ ਨਾ। ਇਸੇ ਤਰ੍ਹਾਂ ਸਾਡੀ ਜ਼ਿੰਦਗੀ 'ਚ ਹੋਰ ਵੀ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਜਿਹੜੀਆਂ ਅਸੀਂ ਧਿਆਨ 'ਚ ਰੱਖ ਕੇ ਆਪਣੀਆਂ ਔਕੜਾਂ ਨੂੰ ਦੂਰ ਕਰ ਸਕਦੇ ਹਾਂ।
ਹਾਂਜੀ।
ਮੈਂ ਗਿਆ ਹਾਂ ਦੋ ਕੁ ਦਿਨ ਸ਼ਹਿਰ ਆਪਣੇ ਕਾਕੇ ਕੋਲ, ਉਹਦਾ ਮਿੱਤਰ ਆ ਇੱਕ, ਆ ਮਿਲਿਆ ਮੈਨੂੰ, ਆਂਦਾ ਚਾਚਾ ਜੀ ਸਤਿ ਸ਼੍ਰੀ ਅਕਾਲ।
ਅੱਛਾ ਜੀ, ਜੀ, ਅੱਛਾ
ਮੈਂ ਕਿਹਾ ਸਤਿ ਸ਼੍ਰੀ ਅਕਾਲ ਜੀ। ਆਂਦਾ, ਮੈਂ ਉਹਨੂੰ ਦੱਸਿਆ, ਮੈਂ ਠੰਡ ਕਹਿੰਦਾ ਬਹੁਤ ਆ, ਕਹਿੰਦਾ ਧੁੰਦ ਬਹੁਤ ਪੈਂਦੀ, ਮੈਂ ਤਾਂ ਕਹਿੰਦਾ ਜੀ ਕਾਰ ਲੈ ਲਈ।
ਪੈਂਦੀ, ਅੱਛਾ, ਕਿਆ ਬਾਤ ਹੈ।
ਹਾਂ, ਉਹ ਮੈਂ ਕਿਹਾ ਤੂੰ ਕੱਲਾ ਜੀ ਆ, ਤੈਨੂੰ ਕਾਰ ਦੀ ਕੀ ਲੋੜ ਪੈ ਗਈ?
ਅੱਛਾ
ਕਹਿੰਦਾ ਧੁੰਦ ਪੈਂਦੀ ਆ ਨਾ, ਹੈ ਨਾ। ਉਹ ਮੈਂ ਕਿਹਾ ਧੁੰਦ ਤੇ ਕਾਰ 'ਚ ਵੀ ਓਨੀ ਪੈਣੀ ਹੈ ਜਿੰਨੀ ਸਕੂਟਰ ਤੇ ਅੱਗੇ ਪੈਣੀ ਹੈ।
ਜੀ। ਹਾਂ, ਠੰਡ, ਹਾਂ ਠੰਡ ਥੋੜ੍ਹੀ ਜਿਹੀ ਘੱਟ ਜੂਗੀ, ਹਵਾ ਲੱਗਣੋਂ ਹਟ ਜੂਗੀ ਜੀ।
<laughs> ਹਾਂ, ਇਸ ਕਰਕੇ ਨਾਲੇ ਦੂਜੀ ਗੱਲ ਮੈਂ ਕਿਹਾ ਇਹ ਚੀਜ਼ਾਂ ਜਿਹੜੀਆਂ ਲੈਣੀਆਂ ਹੀ ਸੌਖੀਆਂ ਆ, ਜੇ ਲੋੜ ਆ ਤੇ ਲਵੋ।
ਸੌਖੀ ਬਿਲਕੁਲ ਜੀ, ਬਹੁਤ
ਦੇਖੋ ਖਰਚੇ ਬਹੁਤ ਆ ਇਹਦੇ ਤੇ, ਇਕੱਲੇ ਬੰਦੇ ਤੋਂ ਕਾਰ ਵਾਰਾ ਨਹੀਂ ਖਾਂਦੀ, ਖਾਂਦੀ ਆ ਜੀ।
ਜੀ। ਨਹੀਂ ਖਾਂਦੇ
ਮੇਰਾ ਮਤਲਬ ਇਹ ਆ ਵੀ ਪੈਸਾ ਤੁਸੀਂ ਕਰਜ਼ਾ ਸਿਰ ਤੇ ਚੜਾ ਲਿਆ, ਇੱਦਾਂ ਨਾ ਕਰਿਆ ਕਰੋ।
ਨਾ
ਪਹਿਲੇ ਜਿੰਨੀ ਚਾਦਰ ਆ ਓਨੇ ਪੈਰ ਪਸਾਰੇ।
ਉਹ ਨਹੀਂ ਪੈਰ ਉਸਾਰਨੇ ਚਾਹੀਦੇ ਆ।
<laughs> ਭਾਅ ਇਹ ਆ ਜੀ ਮੰਡੀਆਂ ਦੇ।
ਜ਼ਰੂਰ ਸੁਣਾਂਗੇ ਜੀ, ਸੁਣਾਓ
ਹਾਂ ਲਓ ਜੀ, ਭਾਅ ਇਸ ਤਰ੍ਹਾਂ ਆ। ਆਲੂ ਜਿਹੜੇ ਆ ਜਲੰਧਰ ਵਿਕੇ 380 ਰੁਪਏ ਕੁਇੰਟਲ, ਫਿਰੋਜ਼ਪੁਰ 700 ਰੁਪਈਏ, ਬੁਢਲਾਡਾ 1400 ਰੁਪਈਏ, ਫਾਜ਼ਿਲਕਾ 1000 ਰੁਪਈਏ, ਮਾਨਸਾ 1400 ਰੁਪਈਏ ਤੇ ਮਲੋਟ 600 ਰੁਪਈਏ। ਪਿਆਜ਼ ਅੱਜ ਰਿਹਾ ਜੀ ਜਲੰਧਰ 1100 ਰੁਪਈਏ, ਫਿਰੋਜ਼ਪੁਰ 3300 ਰੁਪਈਏ, ਬੁਢਲਾਡਾ 2900 ਰੁਪਈਏ, ਫਾਜ਼ਿਲਕਾ 2500 ਰੁਪਈਏ, ਮਾਨਸਾ 2400 ਰੁਪਈਏ ਤੇ ਮਲੋਟ 1500 ਰੁਪਈਏ ਜੀ। ਟਮਾਟਰ ਜਲੰਧਰ ਵਿਕਿਆ 700 ਰੁਪਏ ਕੁਇੰਟਲ, ਫਿਰੋਜ਼ਪੁਰ 1750 ਰੁਪਈਏ, ਬੁਢਲਾਡਾ 2200 ਰੁਪਈਏ, ਫਾਜ਼ਿਲਕਾ 3000 ਰੁਪਈਏ, ਮਾਨਸਾ 2900 ਰੁਪਈਏ ਤੇ ਮਲੋਟ 1900 ਰੁਪਈਏ ਜੀ। ਗਾਜਰ ਬਲਵਿੰਦਰ ਜੀ ਅੱਜ ਵਿਕੀ ਆ ਜਲੰਧਰ 500 ਰੁਪਏ ਕੁਇੰਟਲ, ਫਿਰੋਜ਼ਪੁਰ 250 ਰੁਪਈਏ ਭਾਅ ਰਿਹਾ ਜੀ, ਬੁਢਲਾਡਾ 1200 ਰੁਪਈਏ, ਫਾਜ਼ਿਲਕਾ 1500 ਰੁਪਈਏ ਤੇ ਮਾਨਸਾ 1800 ਰੁਪਈਏ।
ਜੀ।
ਹਰੇ ਮਟਰ ਜਲੰਧਰ ਵਿਕੇ ਆ 1500 ਰੁਪਏ ਕੁਇੰਟਲ, ਫਿਰੋਜ਼ਪੁਰ ਭਾਅ ਮਿਲਿਆ 3100 ਤੇ 50 ਰੁਪਈਏ, ਬੁਢਲਾਡਾ 3000 ਰੁਪਈਏ, ਫਾਜ਼ਿਲਕਾ 6000 ਰੁਪਈਏ, ਮਾਨਸਾ ਭਾਅ ਰਿਹਾ ਜੀ 4300 ਰੁਪਈਏ ਤੇ ਮਲੋਟ 1800 ਰੁਪਈਏ ਹਰੇ ਮਟਰਾਂ ਦਾ।
ਜੀ ਜੀ,
ਇਹ ਤੇ ਸੀ ਜੀ ਮੰਡੀਆਂ ਦੇ ਭਾਅ, ਆਪਾਂ ਦਿੱਤੇ ਸੁਣਾ ਹੈ।
ਹਾਂ <laughs> ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਹੁਣ ਆਈਏ ਡਾਕਟਰ ਸਾਹਿਬ ਵੱਲ। ਜਿਵੇਂ ਤੁਸੀਂ ਦੱਸਿਆ ਹੀ ਆ ਵੀ ਬਾਗਬਾਨੀ ਵਿਕਾਸ ਅਫਸਰ ਆ, ਇਹਦਾ ਮਤਲਬ ਇਹ ਆ ਵੀ ਇਹਨਾਂ ਨਾਲ ਅਸੀਂ ਕੋਈ ਬਾਗਾਂ ਸੰਬੰਧੀ ਗੱਲਬਾਤ ਕਰੀਏ, ਜਿਹੜੇ ਸਾਡੇ ਬਾਗਬਾਨ ਵੀਰ ਆ ਉਹ ਗਿਆਨ ਇਹਨਾਂ ਤੋਂ ਲੈ ਸਕਣ।
ਹਾਂ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਪੂਰੀ ਜਾਣਕਾਰੀ ਲੈਣ ਜੀ।
ਹਾਂ, ਡਾਕਟਰ ਸਾਹਿਬ ਨਾਲ ਅੱਜ ਅਸੀਂ ਗੱਲ ਕਰਨੀ ਆ ਵੀ ਕਿੰਨੂ ਫਲ ਦੀ ਤੁੜਾਈ ਤੋਂ ਬਾਅਦ ਸੰਭਾਲ ਤੇ ਮੰਡੀਕਰਨ।
ਹਾਂਜੀ, ਬਿਲਕੁਲ ਜੀ।
ਠੀਕ ਹੈ ਜੀ ਡਾਕਟਰ ਸਾਹਿਬ। ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਅੱਜ ਦੇ ਵਿਸ਼ੇ ਤੇ ਕੋਈ ਸਵਾਲ ਕਰਨਾ ਚਾਹੁੰਦੇ ਹੋ, ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ, ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਸਾਡਾ ਟੈਲੀਫੋਨ ਨੰਬਰ ਹੈ 0181 281 42 61 ਤੇ ਸਾਡਾ ਦੂਜਾ ਨੰਬਰ ਹੈ 0181 281 42 64। ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ, ਡਾਕਟਰ ਵਿਕਰਮ ਜੀ ਸਾਡੇ ਕੋਲ ਨੇ, ਇਹ ਤੁਹਾਡੇ ਸਵਾਲ ਦਾ ਜਵਾਬ ਦੇਣਗੇ। ਡਾਕਟਰ ਸਾਹਿਬ ਜੀ, ਉਹ ਕਿੰਨੂ ਦੀ ਗੱਲ ਕਰੀਏ ਤੇ ਇਹ ਸਾਰੇ ਹੋਰ ਵੀ ਬਹੁਤ ਸਾਰੇ ਫਲ ਜਾਂ ਚੀਜ਼ਾਂ ਸਾਡੇ ਨਿੰਬੂ ਜਾਤੀ ਦੇ ਅਧੀਨ ਆਉਂਦੀਆਂ ਨੇ।
ਹਾਂਜੀ ਹਾਂਜੀ।
ਤੇ ਜੇ ਅਸੀਂ ਇਹ ਜਾਣਨਾ ਚਾਹੀਏ ਥੋੜ੍ਹੇ ਲਫ਼ਜ਼ਾਂ 'ਚ ਵੀ ਸਾਡੇ ਪੰਜਾਬ ਸੂਬੇ ਦੇ ਵਿੱਚ ਨਿੰਬੂ ਜਾਤੀ ਦੇ ਹੇਠ ਕਿੰਨਾ ਕੁ ਰਕਬਾ ਆ ਤੇ ਕਿੰਨੀ ਕੁ ਪੈਦਾਵਾਰ ਆ?
ਹਾਂਜੀ ਮਿੱਠਾ ਸਿੰਘ ਜੀ, ਬਹੁਤ ਵਧੀਆ ਸਵਾਲ। ਜਿਵੇਂ ਫਲਾਂ ਬਾਰੇ ਗੱਲ ਕੀਤੀ ਹੈ ਤੁਸੀਂ, ਤਾਂ ਨਿੰਬੂ ਜਾਤੀ ਜਿਹੜਾ ਹੈਗਾ ਵਾ ਪੰਜਾਬ ਦੇ ਵਿੱਚ ਉਹਦਾ ਏਰੀਆ ਜਿਹੜਾ ਰਕਬਾ ਹੈ ਲਗਭਗ ਉਹ 55,000 ਹੈਕਟੇਅਰ ਆ, ਤੇ ਉਹਦੀ ਜਿਹੜੀ ਪੈਦਾਵਾਰ ਆ ਨਿੰਬੂ ਜਾਤੀ ਦੇ ਫਲਾਂ ਦੀ ਉਹ ਹੈ 13 ਲੱਖ ਮੀਟ੍ਰਿਕ ਟਨ।
ਅੱਛਾ ਜੀ।
ਤੇ ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਣਾ ਚਾਹਾਂਗੀ, ਨਿੰਬੂ ਜਾਤੀ ਦੇ ਵਿੱਚ ਚਾਰ ਜਿਹੜੇ ਗਰੁੱਪ ਆਉਂਦੇ ਨੇ ਮੇਨ, ਉਹਦੇ ਵਿੱਚ ਮੈਂਡਰਿਨ ਗਰੁੱਪ ਆਉਂਦਾ ਵਾ, ਜਿਹਦੇ ਵਿੱਚ ਕਿ ਸਭ ਤੋਂ ਵੱਧ ਫਲ ਜਿਹੜਾ ਆਪਣੇ ਲੱਗਦਾ ਕਿੰਨੂ, ਡੇਜ਼ੀ ਦੂਸਰਾ ਉਹਦੀ ਵੈਰਾਈਟੀ, ਤੇ ਤੀਸਰਾ ਜਿਹੜਾ ਡਬਲਿਊ ਮਾਰਕੀਟ ਉਹਦੇ ਚ ਆਉਂਦਾ।
ਹਾਂ ਹਾਂ,
ਉਸ ਤੋਂ ਬਾਅਦ ਦੂਸਰਾ ਗਰੁੱਪ ਹੈ ਜਿਹੜਾ ਉਹ ਹੈਗਾ ਵਾ ਸਵੀਟ ਲਾਈਮ, ਉਹਦੇ ਵਿੱਚ ਕੀ ਹੈ ਆਪਣੇ ਕੋਲੇ ਸਵੀਟ ਔਰੇਂਜ। ਸਵੀਟ ਔਰੇਂਜ ਦੇ ਵਿੱਚ ਆਪਣੇ ਕੋਲੇ ਆਉਂਦੇ ਹੈਗੇ ਆ ਵੈਲੈਂਸ਼ੀਆ, ਰੈੱਡ ਬਲੱਡ ਤੇ ਆਪਣਾ ਜਿਹੜਾ ਵਾ ਅਜਾਫਾ। ਤੇ ਇੱਕ ਆਪਣੇ ਕੋਲੇ ਜਿਹੜਾ ਗਰੁੱਪ ਹੈ ਉਹ ਹੈ ਲਾਈਮ ਤੇ ਲੈਮਨ ਦਾ, ਉਹਦੇ ਵਿੱਚ ਨਿੰਬੂ ਜੇ ਉਹਦੇ ਵਿੱਚ ਜਿਵੇਂ ਬਾਰਾਮਾਸੀ ਤੇ ਕਾਗਜ਼ੀ ਨਿੰਬੂ ਜਿਹਦੇ ਵਿੱਚ ਆਉਂਦੇ ਹੈਗੇ ਆ।
ਨਿੰਬੂ ਜੱਦੇ ਆ ਜਾਂਦੇ ਜੀ। ਜੀ, ਹਾਂ ਹਾਂ ਹਾਂ,
ਤੇ ਇੱਕ ਆਪਣੇ ਕੋਲੇ ਗ੍ਰੇਪਫਰੂਟ ਦਾ ਗਰੁੱਪ ਹੈ, ਜਿਹਦੇ ਵਿੱਚ ਸਟਾਰ ਰੂਬੀ ਤੇ ਰੈੱਡ ਬਲਸ਼ ਜਿਹੜੀ ਆ ਵੈਰਾਈਟੀ ਆਉਂਦੀ ਹੈ।
ਉਹ ਆ ਜਾਣ ਜੀ।
ਤੇ ਇਹਨਾਂ ਵਿੱਚੋਂ ਸਭ ਤੋਂ ਵੱਧ ਜਿਹੜਾ ਹੈਗਾ ਵਾ ਉਹ ਕਿੰਨੂ ਦਾ ਰਕਬਾ ਪੰਜਾਬ ਦੇ ਵਿੱਚ ਹੈ, ਜਿਹੜਾ ਕਿ ਲਗਭਗ 48,000 ਹੈਕਟੇਅਰ ਆ, ਤੇ ਉਹਦੀ ਜਿਹੜੀ ਪੈਦਾਵਾਰ ਆ ਉਹ 12 ਲੱਖ ਮੀਟ੍ਰਿਕ ਟਨ ਹੈ ਜੀ।
ਜੀ।
ਵਾਹ ਜੀ ਵਾਹ, ਬਹੁਤ ਵਧੀਆ। ਕਿਉਂ ਬਲਵਿੰਦਰ ਜੀ,
ਕਿਆ ਬਾਤ ਹੈ ਜੀ, ਬਹੁਤ ਹੀ ਬਹੁਤ ਹੀ ਮਿੱਠਾ ਸਿੰਘ ਜੀ, ਰਕਬਾ ਕਿੰਨੂ ਆ ਔਰ ਕਿੰਨੂ ਫਲ ਡਾਕਟਰ ਸਾਹਿਬ ਇਹੋ ਜਿਹਾ, ਜਦੋਂ ਕਿੰਨੂ ਦਾ ਨਾਂ ਲੈਂਦੇ ਆ ਨਾ ਇਸ ਮੌਸਮ 'ਚ ਤੇ ਕਿੰਨਾ ਸੋਹਣਾ ਰੰਗ ਹੈ ਕਿੰਨੂ ਫਲ ਦਾ, ਔਰ ਹਾਂ ਗੁਣ ਬੜੇ ਆ ਤੇ ਚੰਗਾ ਲੱਗਦਾ।
ਗੁਣ ਬੜੇ ਆ
ਔਰ ਤੁਸੀਂ ਅੱਜ ਕਿੰਨੂ ਫਲ ਬਾਰੇ ਜਾਣਕਾਰੀ ਦੇ ਰਹੇ ਹੋ, ਇਹਦੇ ਲਈ ਵੈਸੇ ਤੁਹਾਡਾ ਧੰਨਵਾਦ ਵੀ ਕਰਦੇ ਹਾਂ।
ਜੀ।
ਹਾਂਜੀ
ਇਸ ਕਿੰਨੂ ਫਲ ਦੀ ਜਿਹੜੀ ਤੁੜਾਈ ਆ ਉਹਦਾ ਸਹੀ ਸਮਾਂ ਡਾਕਟਰ ਸਾਹਿਬ ਕਿਹੜਾ?
ਬਲਵਿੰਦਰ ਸਿੰਘ ਜੀ, ਜਿਹੜਾ ਸਹੀ ਸਮਾਂ ਵਾ ਉਹ ਹੁਣ ਜਨਵਰੀ ਮਹੀਨੇ ਤੋਂ ਸ਼ੁਰੂ ਹੋ ਜਾਂਦੀ ਹੈ ਇਹਦੀ ਤੁੜਾਈ ਜਿਹੜੀ ਆ, ਤੇ ਉਹ ਲਗਭਗ ਜਿਹੜੀ ਹੈਗੀ ਆ 15 ਮਾਰਚ ਤੱਕ ਜਿਹੜੀ ਤੁੜਾਈ ਇਹਦੀ ਚੱਲਦੀ ਆ ਕਿੰਨੂ ਦੀ ਜਿਹੜੀ ਹੈ।
ਜੀ ਜੀ,
ਤੇ ਇਹ ਜਿਹੜਾ ਸਹੀ ਸਮਾਂ ਇਸ ਟਾਈਮ ਜਿਹੜਾ ਵਾ ਕਿੰਨੂ ਦਾ ਉਹ ਉਹਦਾ ਤੁੜਾਈ ਦਾ ਜਿਹੜਾ ਚੱਲ ਰਿਹਾ ਹੈ।
ਮਤਲਬ ਜਨਵਰੀ ਤੋਂ ਲੈ ਕੇ 15 ਮਾਰਚ ਤੱਕ ਦਾ ਜਿਹੜਾ ਸਹੀ ਸਮਾਂ।
ਹਾਂਜੀ
ਤੇ ਡਾਕਟਰ ਸਾਹਿਬ ਇਹ ਕਿਵੇਂ ਪਤਾ ਲੱਗਦਾ ਵੀ ਹੁਣ ਇਹ ਜਿਹੜਾ ਫਲ ਆ ਇਹ ਤੁੜਾਈ ਤੇ ਆ ਗਿਆ ਤੇ ਹੁਣ ਤੋੜ ਲੈਣਾ ਚਾਹੀਦਾ? ਇਹਦਾ ਕੋਈ ਰੰਗ ਦੇਖਣ ਨੂੰ ਇਦਾਂ ਦਾ ਲੱਗਦਾ ਹੈ ਕਿ ਕਿਵੇਂ ਪਤਾ ਲੱਗਦਾ?
ਹਾਂਜੀ ਹਾਂਜੀ ਬਿਲਕੁਲ, ਜਿਵੇਂ ਤੁਸੀਂ ਕਿਹਾ ਵੀ ਕਿੰਨੂ ਦਾ ਫਲ ਜਿਹੜਾ ਵਾ ਬਹੁਤ ਵਧੀਆ ਇਸ ਮੌਸਮ ਦੇ ਵਿੱਚ, ਤੇ ਸਭ ਤੋਂ ਜ਼ਰੂਰੀ ਜਿਹੜੀ ਚੀਜ਼ ਆ ਰੰਗ ਹੀ ਆ ਜੀ।
ਹਾਂ ਜੀ
ਉਹ ਰੰਗਦਾਰ ਚੀਜ਼ਾਂ ਹਰ ਕਿਸੇ ਨੂੰ ਵਧੀਆ ਲੱਗਦੀਆਂ ਨੇ।
ਜੀ
ਕਿੰਨੂ ਦਾ ਰੰਗ ਜਿਹੜਾ ਵਾ ਜਦੋਂ ਉਹ ਕਲਰ ਬਣਦਾ, ਪਹਿਲਾਂ ਉਹ ਹਰੇ ਰੰਗ ਦਾ ਹੁੰਦਾ ਵਾ, ਜਿਸ ਟਾਈਮ ਤੇ ਉਹਦਾ ਪੂਰਾ ਹਰੇ ਲਾਲ ਰੰਗ ਬਣ ਜਾਂਦਾ ਵਾ ਜਦੋਂ, ਤੇ ਜਿਹੜਾ ਆਪਾਂ ਇਹਨੂੰ ਜਿਸ ਕਰਕੇ ਉਹਨੂੰ ਔਰੇਂਜ ਕਹਿੰਦੇ ਹੈਗੇ ਆ,
ਜੀ, ਹਾਂ ਸੰਤਰੀ ਰੰਗ, ਸੰਤਰੀ
ਸੰਤਰੀ ਰੰਗ
ਸੰਤਰੀ।
ਰੰਗ, ਹਾਂ ਖੇਲਿਆ ਸੰਤਰੀ ਰੰਗ ਤਾਂ ਦੇਖਣ ਨੂੰ ਵੀ ਬੜਾ
ਜਿਹੜਾ ਖਿਲਿਆ ਹੋਇਆ ਸੰਤਰੀ ਰੰਗ।
ਹਾਂਜੀ, ਉਹ ਸਭ ਤੋਂ ਜ਼ਰੂਰੀ ਜਿਹੜਾ ਹੈਗਾ ਵਾ ਇੱਕ ਜਿਹੜਾ ਪੈਮਾਨਾ ਆਮ ਤੌਰ ਤੇ ਜਿਹੜੇ ਲੋਕ ਜਿਹੜੇ ਹੈਗੇ ਆ ਉਹ ਦੇਖਦੇ ਹੈਗੇ ਆ ਵੀ ਜਦੋਂ ਤੁਹਾਡਾ ਕਲਰ ਚੇਂਜ ਹੋ ਜਾਵੇ।
ਚੰਗਾ ਲੱਗਦਾ ਜੀ। ਬਿਲਕੁਲ
ਤੇ ਉਸ ਤੋਂ ਇਲਾਵਾ ਜਿਹੜਾ ਵਾ ਜੇ ਆਪਾਂ ਤਕਨੀਕੀ ਢੰਗ ਨਾਲ ਜੇ ਮੈਂ ਦੱਸਣਾ ਚਾਹਾਂ ਤਾਂ ਉਹਦੀ ਮਿਠਾਸ ਤੇ ਖਟਾਸ ਦੀ ਜਿਹੜੀ ਰੇਸ਼ੋ ਆ ਉਹ 12:1 ਹੋਣੀ ਚਾਹੀਦੀ ਆ, ਵੀ ਜਿਹੜੀ ਖਟਾਸ ਜਿਹੜੀ ਮਿਠਾਸ ਆ ਉਹ 12 ਤੇ ਖਟਾਸ ਆ ਉਹ 1। ਜਦੋਂ ਇਹ ਆ ਜਾਂਦੀ ਆ, ਇਹ ਅਸੀਂ ਜਿਹੜੀ ਇਹ ਤਕਨੀਕੀ ਸਾਧਨ ਜਿਹੜਾ ਰਿਫਰੈਕਟੋਮੀਟਰ ਦੇ ਨਾਲ ਅਸੀਂ ਦੇਖ ਸਕਦੇ ਆ, ਤੇ ਉਸ ਟਾਈਮ ਤੇ ਜਿਹੜਾ ਵਾ ਪੂਰੀ ਤਰ੍ਹਾਂ ਕਿੰਨੂ ਜਿਹੜਾ ਵਾ ਪੱਕਣ ਦੀ ਸਟੇਜ ਤੇ ਪਹੁੰਚ ਜਾਂਦਾ ਵਾ।
ਪਹੁੰਚ ਜਾਂਦਾ
ਮਤਲਬ ਇਹ ਵੀ ਬਾਗਬਾਨ ਵੀਰ ਇਹਨਾਂ ਚੀਜ਼ਾਂ ਦਾ ਧਿਆਨ ਰੱਖ ਕੇ ਹੀ ਜਿਹੜੀ ਆ ਤੁੜਾਈ ਕਰਨ।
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 ਹਾਂਜੀ
ਬਿਲਕੁਲ
ਤੁੜਾਈ ਤੋਂ ਯਾਦ ਆਇਆ ਡਾਕਟਰ ਸਾਹਿਬ ਜੀ, ਉਹ ਤੇ ਫਲ ਜਿਹੜਾ ਕਿੰਨੂ ਦਾ ਹੈ, ਇਹਦੀ ਤੁੜਾਈ ਜਦੋਂ ਅਸੀਂ ਕਰਦੇ ਹਾਂ, ਕਰਦੇ ਤੇ ਅਸੀਂ ਇਹ ਵੇਚਣਾ ਹੈ, ਮੰਡੀ 'ਚ ਲੈ ਕੇ ਜਾਣਾ ਆ, ਖਰਾਬ ਵੀ ਨਾ ਹੋਵੇ, ਇਸ ਕਰਕੇ ਕੋਈ ਇਹੋ ਜਿਹੇ ਨੁਕਤਿਆਂ ਬਾਰੇ ਜਾਣਕਾਰੀ ਦਿਓ ਵੀ ਜਿਹੜੇ ਫਲ ਦੀ ਤੁੜਾਈ ਵੇਲੇ ਅਸੀਂ ਧਿਆਨ 'ਚ ਰੱਖੀਏ।
ਹਾਂਜੀ ਮਿੱਠਾ ਸਿੰਘ ਜੀ, ਬੜਾ ਵਧੀਆ ਸਵਾਲ ਤੁਸੀਂ ਪੁੱਛਿਆ ਵਾ, ਕਿਉਂਕਿ ਕਿੰਨੂ ਸਾਰਾ ਸਾਲ ਕਿਸਾਨ ਇਹਦਾ ਜਿਹੜੀ ਸਾਂਭ ਸੰਭਾਲ ਕਰਦਾ ਵਾ। ਤੁੜਾਈ ਵੇਲੇ ਕਈ ਵਾਰੀ ਇਹ ਹੁੰਦਾ, ਕੁਛ ਤਾਂ ਬਾਗਬਾਨ ਜਿਹੜੇ ਨੇ ਉਹ ਆਪਣੇ ਆਪ ਮੰਡੀਕਰਨ ਕਰਦੇ ਹਨ, ਕਈ ਉਹਨਾਂ ਨੂੰ ਠੇਕੇ ਤੇ ਦੇ ਦਿੰਦੇ ਹਨ।
ਜੀ।
ਤੇ ਅੱਗੇ ਜਿਹੜੇ ਠੇਕੇਦਾਰ ਜਿਹੜੇ ਹੁੰਦੇ ਨੇ ਜੀ, ਉਹ ਠੇਕੇਦਾਰ ਕਈ ਵਾਰੀ ਤੋੜਨ ਵੇਲੇ ਉਹਨਾਂ ਦੇ ਜਿਹੜੇ ਲੇਬਰ ਹੁੰਦੀ ਆ ਉਹ ਤੋੜਨ ਵੇਲੇ ਉਹਦੇ ਵਿੱਚ ਕਰਦੇ ਆ, ਜਿਹਦੇ ਨਾਲ ਕਿ ਉਹ ਫਲ ਦਾ ਨੁਕਸਾਨ ਹੁੰਦਾ ਵਾ, ਬੂਟੇ ਦਾ ਵੀ ਨੁਕਸਾਨ ਹੁੰਦਾ।
ਅਣਗਹਿਲੀ ਕਰਦੀ ਆ,
ਤਾਂ ਇਹ ਬੜਾ ਜ਼ਰੂਰੀ ਆ ਬਾਗਬਾਨਾਂ ਵਾਸਤੇ ਜਾਣਨ ਲਈ ਵੀ ਤੁੜਾਈ ਵੇਲੇ ਸਾਨੂੰ ਕਿੰਨਾ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਵਾ। ਜਿਵੇਂ ਕਿ ਸਭ ਤੋਂ ਜ਼ਰੂਰੀ ਤਾਂ ਇਹ ਆ ਕਿ ਜਿਵੇਂ ਇਸ ਟਾਈਮ ਉਹਦੀ ਤੁੜਾਈ ਦਾ ਸਮੇਂ ਜਿਹੜਾ ਸ਼ੁਰੂ ਹੋ ਗਿਆ ਵਾ, ਤੇ ਧੁੰਦ ਦੇ ਵਿੱਚ, ਤੇ ਦੂਸਰੀ ਗੱਲ ਜਿਹੜੀ ਹੈ ਤਰੇਲ ਜਦੋਂ ਪਈ ਹੋਵੇ ਉਸ ਟਾਈਮ ਤੇ ਉਹਦੀ ਤੁੜਾਈ ਨਹੀਂ ਕਰਨੀ ਚਾਹੀਦੀ। ਦੂਸਰਾ ਜਿਹੜਾ ਹੈਗਾ ਵਾ, ਕਿੰਨੂ ਨੂੰ ਹਮੇਸ਼ਾ ਜਿਹੜਾ ਵਾ ਕਿੰਨੂ ਕਲਿੱਪਰ ਆਉਂਦਾ ਵਾ ਜੀ, ਉਹਦੇ ਨਾਲ ਜਿਹੜਾ ਵਾ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਉਹਦੇ ਨਾਲ, ਕਿਉਂਕਿ ਉਹ ਪੂਰਾ ਉਹਨੂੰ ਕੱਟ ਦਿੰਦਾ ਸਹੀ ਤਰੀਕੇ ਨਾਲ, ਉਸ ਦੇ ਨਾਲ ਹੈਗੀ ਆ ਇਹਦੀ ਤੁੜਾਈ ਕੀਤੀ ਜਾਵੇ। ਤੇ ਜਦੋਂ ਆਪਾਂ ਉਹਨੂੰ ਤੋੜਦੇ ਆ ਤਾਂ ਉਹਦੀ ਜਿਹੜੀ ਡੰਡੀ ਆ ਉਹ ਜ਼ਿਆਦਾ ਲੰਬੀ ਨਹੀਂ ਹੋਣੀ ਚਾਹੀਦੀ, ਡੰਡੀ ਉਹਦੀ ਥੋੜ੍ਹੀ ਹੋਣੀ, ਛੋਟੀ ਰੱਖਣੀ ਚਾਹੀਦੀ ਹੈ। ਤਾਂ ਜੇ ਜ਼ਿਆਦਾ ਲੰਬੀ ਡੰਡੀ ਰੱਖਦੇ ਆ ਉਹਦੇ ਨਾਲ ਕੀ ਹੁੰਦਾ ਵਾ ਕਿ ਉਹ ਲੰਬੀ ਡੰਡੀ ਦੂਜੀਆਂ ਜਿਹੜੇ ਕਿੰਨੂ ਹੈਗੇ ਆ ਉਹਨਾਂ ਨੂੰ ਵੀ ਉਹ ਪੰਚਰ ਕਰਨ ਦਾ ਉਹ ਰਹਿੰਦਾ ਖਤਰਾ, ਤੇ ਉਹਦੇ ਨਾਲ ਫਿਰ ਉਹਨੂੰ ਬਿਮਾਰੀਆਂ ਲੱਗ ਜਾਂਦੀਆਂ ਦੂਜੇ ਕਿੰਨੂ ਨੂੰ। ਤਾਂ ਉਹ ਇੱਕ ਉਸ ਚੀਜ਼ ਦਾ ਧਿਆਨ ਰੱਖਣਾ ਹੁੰਦਾ ਵਾ। ਤੇ ਇੱਕ ਜਦੋਂ ਆਪਾਂ ਤੋੜਦੇ ਆ ਜੀ, ਉਸ ਸਮੇਂ ਉਹਨੂੰ ਥੱਲੇ ਜ਼ਮੀਨ ਤੇ ਧਰਤੀ ਤੇ ਨਹੀਂ ਉਹਨੂੰ ਰੱਖਣਾ, ਉਹਨੂੰ ਤੁਸੀਂ ਕਰੇਟ ਦੇ ਵਿੱਚ ਪਾ, ਤੁਹਾਡੇ ਥੱਲੇ ਨੀਚੇ ਕਰੇਟ ਹੋਣਾ ਚਾਹੀਦਾ ਜਦੋਂ ਆਪਾਂ ਤੁੜਾਈ ਕਰ ਰਹੇ ਹਾਂ ਉਹਦੀ, ਤੇ ਉਹਦੇ ਵਿੱਚ ਹੀ ਆਪਾਂ ਸੁੱਟਣਾ ਵਾ। ਜੇ ਆਪਾਂ ਜ਼ਮੀਨ 'ਚ ਆਪਾਂ ਉਹਨੂੰ ਸਿੱਧਾ ਸੁੱਟਦੇ ਹਾਂ ਤਾਂ ਉਹਨੂੰ ਫੰਗਸ ਲੱਗਣ ਦਾ ਜਿਹੜਾ ਹੈਗਾ ਵਾ ਉਹ ਬੜਾ ਖਤਰਾ ਰਹਿੰਦਾ ਵਾ।
ਖਤਰਾ ਹੁੰਦਾ।
ਤੇ ਜਦੋਂ ਆਪਾਂ ਤੋੜ ਲਿਆ, ਜਿਹੜਾ ਉਹ ਆਪਣਾ ਕਰੇਟ ਹੈ ਉਸ ਕਰੇਟ ਨੂੰ ਅਸੀਂ ਛਾਵੇਂ ਰੱਖਣਾ ਵਾ, ਧੁੱਪੇ ਨਹੀਂ। ਇਹ ਕੁਝ ਜਿਹੜੀਆਂ ਜ਼ਰੂਰੀ ਗੱਲਾਂ ਵਾ ਜਿਹੜੀਆਂ ਬਾਗਬਾਨਾਂ ਨੂੰ ਜਿਹੜੀ ਆ ਧਿਆਨ ਰੱਖਣ ਦੀ ਜ਼ਰੂਰਤ ਆ ਉਹਦੀ ਤੁੜਾਈ ਸਮੇਂ, ਤਾਂ ਕਿ ਉਹ ਤੁੜਾਈ ਦੇ ਵੇਲੇ ਉਹਨੂੰ ਕੋਈ ਇਸ ਤਰ੍ਹਾਂ ਦੀ ਸਮੱਸਿਆ ਨਾ ਆਵੇ ਜਿਹੜੀ ਅੱਗੇ ਜਾ ਕੇ ਮੰਡੀਕਰਨ ਦੇ ਵਿੱਚ ਉਹਨੂੰ ਉਹਦਾ ਭਾਅ ਪ੍ਰੋਪਰ ਨਾ ਮਿਲੇ।
ਇੱਕ ਹੋਰ ਗੱਲ ਆ ਬਲਵਿੰਦਰ ਜੀ, ਠੇਕੇਦਾਰਾਂ ਨੂੰ ਵੀ ਹਦਾਇਤ ਇਹ ਹੋਣੀ ਚਾਹੀਦੀ ਹੈ ਵੀ ਫਲ ਤੋੜਨਾ ਕਿਹੜਾ ਆ,
ਜੀ।
ਹਾਂਜੀ
ਇਹ ਨਹੀਂ ਗਾ ਵੀ ਹੁਣ ਤੁਸੀਂ ਜੇ ਲੱਗ ਗਿਆ ਤੇ ਦਰਖਤ ਹੀ ਛਾਂਗ ਦਿਓ,
ਹਾਂਜੀ ਹਾਂਜੀ
ਬਿਲਕੁਲ ਬਿਲਕੁਲ
ਹੈ ਨਾ। ਜਿਹੜਾ ਮੰਡੀ 'ਚ ਵਿਕਣ ਯੋਗ ਹੋਇਆ ਵਾ ਉਹਨੂੰ ਤੋੜੋ, ਬਾਕੀਆਂ ਨੂੰ ਅਜੇ ਉਹਨੂੰ ਪੱਕਣ ਦਿਓ।
ਹਾਂਜੀ ਹਾਂਜੀ
ਸਾਰਾ ਬੂਟਾ ਤੇ ਇੱਕੋ ਵਾਰੀ ਪੱਕ ਨਹੀਂ ਜਾਂਦਾ, ਹੈ ਨਾ।
ਹਾਂਜੀ
ਕੁਝ ਫਲ ਤੇ ਵਿੱਚ ਰਹਿੰਦੇ ਹੋਣਗੇ ਜਿਨ੍ਹਾਂ ਨੂੰ ਅਜੇ ਹਫ਼ਤਾ
ਹਾਂਜੀ ਹਾਂਜੀ
ਬਿਲਕੁਲ ਜੀ, ਬਿਲਕੁਲ।
10 ਦਿਨ ਲੱਗਦੇ ਆ।
ਕੁਝ ਫਲ ਕੱਚੇ ਰਹਿੰਦੇ ਹਲੇ।
ਨਹੀਂ, ਉਹਦੇ ਨਾਲ ਰੇਟ ਮੁਨਾਸਿਬ ਮਿਲਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਜੀ ਜੀ।
ਇਹਦੇ ਨਾਲ ਇੱਕ ਹੋਰ ਸਵਾਲ ਡਾਕਟਰ ਸਾਹਿਬ ਪੈਦਾ ਹੁੰਦਾ ਕਿ ਜਦੋਂ ਅਸੀਂ ਇਹ ਜਿਹੜਾ ਕਿੰਨੂ ਦਾ ਫਲ ਹੈ ਤੋੜ ਕੇ ਲੈ ਕੇ ਆਉਂਦੇ ਹਾਂ, ਤੇ ਆਮ ਦੇਖਣ ਚ ਆਉਂਦਾ ਵੀ ਕੁਝ ਸਮੇਂ ਤੋਂ ਬਾਅਦ ਨਾ ਉਹ ਖਰਾਬ ਹੋਣਾ ਸ਼ੁਰੂ ਹੋ ਜਾਂਦਾ।
ਹਾਂਜੀ ਹਾਂਜੀ
ਇਹਦੀ ਕੁਆਲਿਟੀ ਨੂੰ ਬਰਕਰਾਰ ਰੱਖਣ ਲਈ ਸਾਨੂੰ ਕੀ ਕਰਨਾ ਚਾਹੀਦਾ ਕਿ ਥੋੜ੍ਹਾ ਜਿਹਾ ਸਮਾਂ ਉਹਦੀ ਲਾਈਫ ਜਿਹੜੀ ਆ ਉਹ ਵੱਧ ਸਕੇ ਜਾਂ ਕੁਆਲਿਟੀ ਤੇ ਕੋਈ ਫਰਕ ਨਾ ਪਵੇ?
ਹਾਂਜੀ। ਵੈਸੇ ਤਾਂ ਬਾਗਬਾਨੀ ਵਿਭਾਗ ਅਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਜਿਹੜੀਆਂ ਨੇ, ਉਹ ਕਿੰਨੂ ਦੀ ਕਾਸ਼ਤ ਦੇ ਦੌਰਾਨ ਜਿਹੜੀ ਆ ਉਹ ਉਹਦੀਆਂ ਕਿਸਾਨ ਇਨ ਬਿੱਲ ਪਾਲਣਾ ਜਿਹੜੀਆਂ ਕਰਦਾ ਹੀ ਆ, ਜਿਹਦੇ ਨਾਲ ਕਿ ਉਹਦੀ ਗੁਣਵੱਤਾ ਬਹੁਤ ਵਧੀਆ ਬਣਦੀ ਹੈ। ਅਤੇ ਜਦੋਂ ਉਹਦੀ ਗੁਣਵੱਤਾ ਬਣਦੀ ਆ ਤਾਂ ਉਹਦੇ ਨਾਲ ਉਹ ਜਦੋਂ ਆਪਾਂ ਉਹਨੂੰ ਤੋੜ ਲੈਂਦੇ ਹਾਂ, ਉਸ ਤੋਂ ਬਾਅਦ ਕੁਛ ਚੀਜ਼ਾਂ ਦੇ ਵਿੱਚ ਜਿਵੇਂ ਕਿ ਇੱਕ ਸ਼ਰਿੰਕ ਰੈਪਿੰਗ ਆਉਂਦੀ ਆ, ਤੁਸੀਂ ਉਹਦੇ ਵਿੱਚ ਕੀ ਆ ਕਿ ਉਹਨੂੰ ਆਪਣੇ ਜਿਹੜੇ ਰੋਟੀ ਜਿਹਦੇ ਵਿੱਚ ਆਪਾਂ ਅਲਮੀਨੀਅਮ ਦੇ ਫੋਇਲ ਆ ਉਹਦੇ ਵਿੱਚ ਕਰਦੇ ਹਾਂ ਪੈਕ, ਤੁਸੀਂ ਉਹਨੂੰ ਉਹਦੇ ਵਿੱਚ ਕਵਰ ਕਰ ਦਿਓ। ਅਗਰ ਆਪਾਂ ਪੂਰੀ ਤਰ੍ਹਾਂ ਉਹਨੂੰ ਢੱਕ ਕੇ ਉਹਦੇ ਨਾਲ ਰੂਮ ਟੈਂਪਰੇਚਰ 'ਤੇ ਤੁਸੀਂ ਉਹਨੂੰ ਰੱਖੋ, ਉਹਦੇ ਨਾਲ ਇੱਕ ਹਫ਼ਤੇ ਤੱਕ ਦਾ ਜਿਹੜਾ ਹੈਗਾ ਵਾ ਉਹਦਾ ਜਿਹੜਾ ਹੋਰ ਵੱਧ ਜਾਂਦੀ ਆ ਲਾਈਫ ਜਿਹੜੀ ਉਹਦੀ ਆ, ਕੁਆਲਿਟੀ ਜਿਹੜੀ ਆ ਬਰਕਰਾਰ ਰਹਿੰਦੀ ਆ।
ਤੇ ਕੁਆਲਿਟੀ ਵੀ ਬਰਕਰਾਰ ਰਹਿੰਦੀ। ਜੀ
ਇਸ ਤੋਂ ਇਲਾਵਾ ਜਿਹੜਾ ਹੈਗਾ ਵਾ ਇੱਕ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਰੀਸੈਂਟਲੀ ਹੁਣ ਟਰਾਇਲ ਕੀਤੇ ਸੀਗੇ, ਉਹ ਅਲੱਗ-ਅਲੱਗ ਬਾਗਬਾਨਾਂ ਦੇ ਬਾਗਾਂ ਦੇ ਵਿੱਚ ਵੀ ਉਹ ਲਾ ਰਹੇ ਨੇ। ਜਦੋਂ ਕਿੰਨੂ ਤੋੜਨ ਤੋਂ ਬਾਅਦ ਉਹਦੀ ਵੈਕਸਿੰਗ ਕੀਤੀ ਜਾਂਦੀ ਹੈ, ਕਿੰਨੂ ਵੈਕਸ ਕੀਤੀ ਜਾਂਦੀ ਹੈ, ਉਸ ਵੈਕਸ ਦੇ ਵਿੱਚ ਤੁਸੀਂ ਤੁਲਸੀ ਜਿਹੜੀ ਹੈਗੀ ਆ ਉਹਦਾ ਐਕਸਟ੍ਰੈਕਟ ਜਿਹੜਾ ਉਹਦੇ ਵਿੱਚ ਮਿਲਾ ਦੇਣਾ ਅਤੇ ਹਾਂਜੀ, ਤੁਲਸੀ ਦਾ ਜਿਹੜਾ ਐਕਸਟ੍ਰੈਕਟ ਜਿਹੜਾ ਉਹ ਉਹਦੇ ਵਿੱਚ ਮਿਲਾ ਕੇ ਤੁਸੀਂ ਵੈਕਸ ਦੇ ਵਿੱਚ ਫਿਰ ਉਹਨੂੰ ਵੈਕਸ ਕਰਨਾ, ਉਹਦੇ ਨਾਲ ਉਹਦਾ ਜਿਹੜਾ ਹੈਗਾ ਵਾ ਕਾਫੀ ਫਰਕ ਪਿਆ ਹੈਗਾ ਵਾ।
ਤੁਲਸੀ ਰਸ ਦਾ ਜੀ,
ਪੰਜਾਬ ਖੇਤੀਬਾੜੀ ਯੂਨੀਵਰਸਿਟੀ ਇਹਦੇ ਟਰਾਇਲ ਵੀ ਕਰ ਰਹੀ ਆ, ਸਾਡੇ ਵੀ ਇੱਥੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਉਹਨਾਂ ਨੇ ਕੁਝ ਟਰਾਇਲ ਲਗਾਏ ਨੇ ਇਸ ਚੀਜ਼ ਦੇ, ਅਤੇ ਉਹ ਕਹਿ ਰਹੇ ਆ ਕਿ ਇਸ ਚੀਜ਼ ਦੇ ਨਾਲ ਘੱਟੋ ਘੱਟ ਜਿਹੜਾ ਤੁਹਾਡਾ ਹੈਗਾ ਵਾ 8 ਤੋਂ 10 ਦਿਨ ਦਾ ਜਿਹੜਾ ਹੈਗਾ ਵਾ ਉਹਦੀ ਸ਼ੈਲਫ ਲਾਈਫ ਹੋਰ ਵਧਾ ਸਕਦੇ ਹੋ ਤੁਸੀਂ।
ਮਤਲਬ ਉਹਦਾ ਜਿਹੜਾ ਸੁਰੱਖਿਆ ਕਵਚ ਆ ਉਹ ਮਜ਼ਬੂਤ ਹੋ ਜਾਂਦਾ,
ਕਿਉਂਕਿ ਮਿੱਠਾ ਸਿੰਘ ਜੀ, ਇਹਦੇ ਵਿੱਚ ਇਦਾਂ ਹੁੰਦਾ ਵਾ ਕਿ ਕਿੰਨੂ ਨੂੰ ਫੰਗਸ ਜਿਹੜੀ ਲੱਗ ਜਾਂਦੀ ਆ, ਤੁਸੀਂ ਦੇਖਦੇ ਹੋਵੋਗੇ ਅਗਰ ਉਹ ਪਿਆ ਰਹਿ ਜਾਵੇ ਇਦਾਂ ਹੀ ਤਾਂ ਉਹ ਹਰਾ ਹਰਾ, ਹਾਂਜੀ ਹਾਂਜੀ, ਤਾਂ ਉਹ ਜਿਹੜੀ ਵੈਕਸ ਦੇ ਵਿੱਚ ਪਹਿਲਾਂ ਕੈਮੀਕਲ ਵੀ ਫੰਗੀਸਾਈਡ ਹੁੰਦੇ ਨੇ ਜਿਹੜੇ ਉਹਨੂੰ ਰੋਕਦੇ ਆ, ਪਰੰਤੂ ਆਹ ਜਿਹੜਾ ਹੈਗਾ ਵਾ ਇਹ ਇੱਕ ਔਰਗੈਨਿਕ ਵੀ ਤਰੀਕਾ ਵਾ ਤੇ ਬੜਾ ਸਸਤਾ ਤਰੀਕਾ, ਜਿਹੜਾ ਘਰ ਵੀ ਆਪਾਂ ਜੇ ਆਪਾਂ ਰੱਖਣਾ ਹੋਵੇ ਥੋੜੇ ਟਾਈਮ ਵਾਸਤੇ ਤਾਂ ਉਹਨੂੰ ਤੁਸੀਂ ਵਧੀਆ ਤਰੀਕੇ ਨਾਲ ਹੋਰ ਟਾਈਮ ਲਈ, ਸਮੇਂ ਲਈ, ਲੰਬੇ ਸਮੇਂ ਲਈ ਰੱਖ ਸਕਦੇ ਆ।
ਉੱਲੀ ਲੱਗ ਜਾਂਦੀ
ਜੀ
ਤੇ ਜੇ ਮਾਰਕੀਟਿੰਗ ਕਰਨੀ ਆ ਤਾਂ ਉਹਦੇ ਲਈ ਇਹ ਤੁਹਾਡਾ ਇੱਕ ਔਰਗੈਨਿਕ ਵੇ ਨਾਲ ਇੱਕ ਸਸਤਾ ਵੇ, ਜਿੱਥੇ ਆਪਾਂ ਮਹਿੰਗੀਆਂ ਵੈਕਸਿਸ ਵਰਤਦੇ ਹਾਂ, ਆਪਾਂ ਇਹਦੇ ਨਾਲ ਵੈਕਸ ਦੇ ਵਿੱਚ ਆਪਾਂ ਇਹ ਪਾ ਸਕਦੇ ਹਾਂ, ਇਹਦੇ ਨਾਲ ਥੋੜਾ ਜ਼ਿਆਦਾ ਵਧੀਆ ਅਸਰ ਹੁੰਦਾ।
ਜੀ। ਫਲ ਦੇਖਣ ਨੂੰ ਵੀ ਅੱਛਾ ਲੱਗਦਾ ਤੇ ਵਿਕਦਾ ਵੀ ਆ।
ਹਾਂਜੀ
ਵਿਕਣ ਤੋਂ ਯਾਦ ਆਇਆ ਡਾਕਟਰ ਸਾਹਿਬ ਜੀ, ਉਹ ਅਸੀਂ ਬਾਗ ਲਾਏ ਆ, ਫਲਾਂ ਦੇ ਬੂਟੇ ਲਾਏ ਆ, ਬਹੁਤ ਸਾਰੇ ਫਲ ਲਾਉਂਦੇ ਆ, ਸਾਨੂੰ ਫਿਰ ਮੰਡੀ 'ਚ ਵੇਚਣਾ ਪੈਂਦਾ, ਮੰਡੀਕਰਨ ਕਰਨਾ ਪੈਂਦਾ।
ਹਾਂਜੀ
ਕਿੰਨੂ ਦੇ ਮੰਡੀਕਰਨ ਲਈ ਕਿਹੜੀਆਂ-ਕਿਹੜੀਆਂ ਐਸੀਆਂ ਗੱਲਾਂ ਨੇ ਜਿਹਨੂੰ ਅਸੀਂ ਧਿਆਨ 'ਚ ਰੱਖੀਏ ਤਾਂ ਕਿ ਸਾਨੂੰ ਉਹਦਾ ਮੁੱਲ ਸਹੀ ਮਿਲੇ?
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਬਾਗਬਾਨ ਜਿਵੇਂ ਤੁਹਾਨੂੰ ਪਤਾ ਆਪਣਾ ਪੰਜਾਬ ਦਾ ਸੂਬਾ ਜੀ ਖੇਤੀ ਸੂਬਾ ਹੈ, ਤੇ ਸਾਡਾ ਵੀ ਐਜ਼ ਐਨ ਬਾਗਬਾਨੀ ਵਿਭਾਗ ਵਿੱਚ ਕੰਮ ਕਰਨ ਦਾ ਮਕਸਦ ਇਹੀ ਹੈਗਾ ਵਾ ਤੇ ਕਿ ਅਸੀਂ ਕਿਸਾਨਾਂ ਨੂੰ ਉਹਨਾਂ ਦਾ ਜਿਹੜਾ ਮੁੱਲ ਹੈ ਉਹ ਪ੍ਰੋਪਰ ਜਿਹੜਾ ਉਹਨਾਂ ਦੀ ਪ੍ਰੋਡਕਸ਼ਨ ਦੇ ਹਿਸਾਬ ਨਾਲ ਮਿਲੇ, ਉਹਨਾਂ ਦੀ ਆਮਦਨ ਵਧੇ।
ਬਿਲਕੁਲ
ਇਹਦੇ ਲਈ ਜਿਹੜਾ ਹੈਗਾ ਵਾ ਸਭ ਤੋਂ ਜ਼ਰੂਰੀ ਇਹ ਹੈ ਕਿ ਬਾਗਬਾਨ ਜਿਹੜਾ ਵਾ ਸਭ ਤੋਂ ਪਹਿਲਾਂ ਜਦੋਂ ਕਿੰਨੂ ਤੋੜਦਾ ਵਾ ਤਾਂ ਉਹਦੇ ਵਿੱਚ ਅਲੱਗ-ਅਲੱਗ ਸਾਈਜ਼ ਹੁੰਦੇ ਨੇ। ਸਭ ਤੋਂ ਪਹਿਲਾਂ ਤਾਂ ਉਹਦੀ ਗ੍ਰੇਡਿੰਗ ਕਰੇ ਉਹ, ਕਿ ਜਿਹੜਾ ਸਾਈਜ਼ ਵੱਡਾ ਵਾ ਉਹਨੂੰ ਅਲੱਗ ਕਰੇ, ਉਸ ਤੋਂ ਛੋਟੇ ਨੂੰ ਅਲੱਗ। ਇਹ ਇੱਥੇ ਮੈਂ ਇੱਕ ਦੱਸਣਾ ਚਾਹੂੰਗਾ, ਕਿੰਨੂ ਦੇ ਜਿਹੜੇ ਬਾਕਸ ਪੈਕ ਹੁੰਦੇ ਨੇ ਉਹਦੇ ਉਹ ਅਲੱਗ-ਅਲੱਗ ਸਾਈਜ਼ ਦੇ ਹਿਸਾਬ ਨਾਲ ਹੁੰਦੇ ਆ।
ਜੀ,
ਹਾਂ,
ਜਿਵੇਂ ਕਿ ਤੁਸੀਂ ਉਹ 45, 54, 60, 72, 80, 96, 120, ਇਹ ਉਹਦੇ ਸਾਈਜ਼ ਨੇ।
ਮਤਲਬ ਗਿਣਤੀ ਜੇ ਵੱਧਦੀ ਜਾਊਗੀ, ਸਾਈਜ਼ ਛੋਟਾ ਹੁੰਦਾ ਜਾਊ।
ਛੋਟਾ ਹੁੰਦਾ ਜਾਊਗਾ, ਬਿਲਕੁਲ ਸਹੀ ਜੀ।
ਹਾਂ
ਤੇ ਜਿਵੇਂ 45 ਦੀ ਮੈਂ ਗੱਲ ਕਰ ਰਿਹਾ ਵਾਂ, ਉਹਦੇ ਵਿੱਚ ਸਾਈਜ਼ ਜਿਹੜਾ ਵਾ ਵੱਡਾ ਹੁੰਦਾ ਵਾ, ਉਹਦਾ ਰੇਟ ਜਿਹੜਾ ਵਾ ਜ਼ਿਆਦਾ ਵਧੀਆ ਮਿਲ ਜਾਂਦਾ ਮੰਡੀਆਂ ਦੇ ਵਿੱਚ, ਤੇ ਉਸ ਹਿਸਾਬ ਨਾਲ ਜਿਵੇਂ ਜਿਵੇਂ ਛੋਟਾ ਹੁੰਦਾ ਜਾਂਦਾ ਵਾ ਤਾਂ ਉਹ ਰੇਟ ਘਟਦਾ ਜਾਂਦਾ। ਅਗਰ ਆਪਾਂ ਇਹਨੂੰ ਗ੍ਰੇਡਿੰਗ ਕਰ ਲਾਂਗੇ ਤਾਂ ਆਪਣਾ ਜਿਹੜਾ ਵਧੀਆ ਸਾਈਜ਼ ਦਾ ਜਿਹੜਾ ਹੈਗਾ ਵਾ ਕਿੰਨੂ, ਉਹਦਾ ਆਪਾਂ ਨੂੰ ਵਧੀਆ ਰੇਟ ਮਿਲੂਗਾ। ਦੂਸਰੀ ਚੀਜ਼, ਜਦੋਂ ਆਪਾਂ ਗ੍ਰੇਡਿੰਗ ਕਰ ਲਈ, ਗ੍ਰੇਡਿੰਗ ਕਰਨ ਤੋਂ ਬਾਅਦ ਕਿੰਨੂ ਜਿਹੜਾ ਵਾ ਆਪਾਂ ਸਿੱਧਾ ਹੀ ਅਗਰ ਲੈ ਕੇ ਜਾਂਦੇ ਆ ਤਾਂ ਉਹ ਥੋੜ੍ਹਾ ਜਿਹਾ ਉਹਦੇ ਵਿੱਚ ਸਾਫ਼ ਸਫਾਈ ਦਾ ਧਿਆਨ ਰੱਖਣ ਦੀ ਲੋੜ ਹੁੰਦੀ ਹੈ। ਆਪਾਂ ਉਹਦੇ 'ਚ ਜਿਵੇਂ ਕੋਈ ਥੋੜ੍ਹੀ ਹਲਕੀ ਫੁਲਕੀ ਮਿੱਟੀ ਵਗੈਰਾ ਲੱਗ ਜਾਂਦੀ ਹੈ ਜਾਂ ਵੈਸੇ ਉਹਦੇ 'ਤੇ ਕੋਈ ਨਿਸ਼ਾਨ ਹੁੰਦਾ, ਤਾਂ ਆਪਾਂ ਉਹਨੂੰ ਵੈਕਸ ਕਰ ਲਿਆ ਜਾਵੇ। ਅਗਰ ਬਾਗਬਾਨ ਉਹਨੂੰ ਵੈਕਸ ਕਰ ਲੈਣ, ਵੈਕਸਿੰਗ ਕਰਨ ਤੋਂ ਬਾਅਦ ਇੱਕ ਤਾਂ ਉਹਦੀ ਸ਼ੈਲਫ ਲਾਈਫ 'ਚ ਵੀ ਵਾਧਾ ਹੁੰਦਾ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਵੀ ਉਹਦੇ ਵਿੱਚ ਫੰਜੀਸਾਈਡ ਐਡਿਡ ਹੁੰਦੇ ਨੇ, ਤੇ ਦੂਸਰਾ ਉਹਦੇ ਅੰਦਰ ਸ਼ਾਈਨਿੰਗ ਆ ਜਾਂਦੀ ਹੈ ਤੇ ਉਹ ਸਾਫ਼ ਸੁਥਰਾ ਬਹੁਤ ਲੱਗਦਾ ਵਾ ਤੇ ਉਹ ਲੋਕਾਂ ਨੂੰ ਅਟਰੈਕਟ ਕਰਦਾ ਵਾ। ਜਦੋਂ ਉਹ ਮੰਡੀ ਕਰਨ ਲਈ ਲੈ ਕੇ ਜਾਂਦੇ ਆ ਤਾਂ ਉਹ ਬੜੇ ਛੇਤੀ ਉਹ ਵੇਚਦਾ।
ਦਿੱਖ ਚੰਗੀ ਹੋਏਗੀ ਤੇ ਉਹ ਅਟਰੈਕਟ ਕਰੇਗੀ ਕਰੇਗੀ, ਕਿਉਂਕਿ ਜੋ ਦਿਖਦਾ ਉਹ ਵਿਕਦਾ।
ਹਾਂਜੀ ਹਾਂਜੀ, ਬਿਲਕੁਲ ਜੀ।
ਬਿਲਕੁਲ ਬਿਲਕੁਲ। ਕਈ ਵਾਰੀ ਡਾਕਟਰ ਸਾਹਿਬ ਇਹ ਵੀ ਹੈ ਕਿ ਉਹਦੇ ਜਿਹੜੇ ਕੰਡੇ ਆ ਵਿੱਚ ਫਲ ਦੇ ਨਾ, ਉਹਦੇ 'ਚ ਲੱਗ ਜਾਂਦੇ ਆ ਤੇ ਇਦਾਂ ਲੱਗਦਾ ਜਿਵੇਂ ਵਿੱਚੋਂ ਉਹਦਾ ਰਸਾ ਜਿਹੜਾ ਨਿਕਲ ਰਿਹਾ, ਉਹ ਵੀ ਫਰੂਟ ਬੜਾ ਅੱਛਾ ਦੇਖਣ ਨੂੰ ਬਹੁਤ ਅੱਛਾ ਲੱਗਦਾ, ਲੇਕਿਨ ਉਹ ਵਿੱਚੋਂ ਉਹਦੇ ਨਿਕਲਿਆ ਹੁੰਦਾ ਰਸਾ।
ਤੇ ਹਾਂਜੀ, ਇਹ ਇਸੇ ਲਈ ਬਲਵਿੰਦਰ ਸਿੰਘ ਜੀ ਮੈਂ ਜਿਵੇਂ ਪਹਿਲਾਂ ਦੱਸ ਕੇ ਹਟਿਆ ਵਾਂ ਕਿ ਜਿਹੜੀ ਆਪਾਂ ਜਦੋਂ ਤੁੜਾਈ ਕਰਨੀ ਆ ਤਾਂ ਡੰਡੀ ਉਹਦੀ ਛੋਟੀ ਰੱਖਣੀ ਹੈ।
ਜੀ,
ਉਹਦੀ ਜ਼ਿਆਦਾ ਲੰਬੀ ਡੰਡੀ ਅਗਰ ਰਹੇਗੀ, ਉਹਦੇ ਵਿੱਚ ਕੰਡੇ ਹੋਣਗੇ, ਉਹ ਫਿਰ ਫਲ ਨੂੰ ਨੁਕਸਾਨ ਪਹੁੰਚਾਊਗਾ ਜਦੋਂ ਆਪਾਂ ਉਹਨੂੰ ਕ੍ਰੇਟ ਵਿੱਚ ਸੁੱਟਾਂਗੇ।
ਚਾਹੁੰਦੇ ਆ ਜੀ।
ਇਸ ਕਰਕੇ ਤੇ ਜਿਵੇਂ ਮੰਡੀਕਰਨ ਦੀ ਮੈਂ ਗੱਲ ਕਰ ਰਿਹਾ ਸੀਗਾ ਵੀ ਇੱਕ ਆਪਾਂ ਗ੍ਰੇਡਿੰਗ ਕਰਨੀ ਆ, ਇੱਕ ਆਪਾਂ ਵੈਕਸਿੰਗ ਕਰਨੀ ਆ। ਇੱਕ ਕਿਸਾਨ ਵੀਰ ਥੋੜ੍ਹਾ ਜਿਹਾ ਇਹ ਵੀ ਰੱਖਣ ਕਿ ਜਿਵੇਂ ਸਭ ਤੋਂ ਵੱਧ ਕਿੰਨੂ ਦਾ ਜਿਹੜਾ ਜਿਵੇਂ ਆਪਣਾ ਰਕਬਾ ਵਾ ਉਹ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਹੈ।
ਆ ਮਾਲਵੇ ਚ ਬਹੁਤ ਆ ਜੀ, ਬਹੁਤ ਆ, ਬਹੁਤ ਆ।
ਹਾਂਜੀ, ਪੰਜਾਬ ਦੇ ਵਿੱਚ ਸਭ ਤੋਂ ਵੱਧ ਏਰੀਆ ਜਿਹੜਾ ਹੈਗਾ ਉਹ ਫਾਜ਼ਿਲਕਾ ਦੇ ਵਿੱਚ, ਤੇ ਉਹਨਾਂ ਨੂੰ ਜਿਹੜੀ ਮੰਡੀ ਲੱਗਦੀ ਆ ਨੇੜੇ ਬਠਿੰਡਾ, ਅਬੋਹਰ, ਉੱਥੇ ਫਿਰ ਲੋਕਲ ਜਦੋਂ ਆਪਾਂ ਕਰਦੇ ਆ ਤਾਂ ਉੱਥੇ ਕੰਪੀਟੀਸ਼ਨ ਜ਼ਿਆਦਾ ਹੁੰਦਾ ਕਿਉਂਕਿ ਉਹ ਸਾਰਾ ਏਰੀਆ ਹੀ ਕਿੰਨੂ ਉੱਥੇ ਲੈ ਕੇ ਆ ਰਿਹਾ ਹੁੰਦਾ।
ਅਬੋਹਰ ਲੱਗਦੇ।
ਤਾਂ ਬਾਗਬਾਨਾਂ ਨੂੰ ਥੋੜ੍ਹੀ ਤਰਜੀਹ ਦੇਣੀ ਚਾਹੀਦੀ ਹੈ ਕਿ ਉਹ ਕਿਸੇ ਹੋਰ ਇੱਕੋ ਹੀ ਮੰਡੀ ਦੇ ਨਾਲ ਰੱਖ ਕੇ ਫਲ ਆਪਣਾ ਕਿਸੇ ਲੁਧਿਆਣੇ ਵਾਲੀ ਸਾਈਡ ਤੇ, ਚੰਡੀਗੜ੍ਹ, ਮੋਹਾਲੀ, ਇਹਨਾਂ ਥੋੜ੍ਹਾ ਜਾ ਕੇ ਅਗਰ ਫਲ ਵੇਚਦੇ ਆ ਤਾਂ ਉਹਨਾਂ ਨੂੰ ਬੜਾ ਵਧੀਆ ਰੇਟ ਮਿਲ ਜਾਂਦਾ ਵਾ। ਇੱਕ ਥੋੜ੍ਹਾ ਜਿਹਾ ਇਸ ਚੀਜ਼ 'ਤੇ ਵੀ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਵਾ।
ਵੀ ਮੰਡੀਆਂ ਤੇ ਨਿਗਾਹ ਰੱਖਣੀ ਚਾਹੀਦੀ ਆ।
ਹਾਂਜੀ ਹਾਂਜੀ, ਕਿ ਆਪਾਂ ਲੋਕਲ ਮੰਡੀ ਦੇ ਵਿੱਚ ਵੇਚਣ ਦੇ ਨਾਲੋਂ ਵੀ ਆਪਾਂ ਇਹਨੂੰ ਥੋੜ੍ਹਾ ਜਿਹਾ ਅਗਰ ਦੂਰ ਜਾ ਕੇ ਵੇਚਦੇ ਹਾਂ ਤਾਂ ਰੇਟ ਵਧੀਆ ਮਿਲ ਜਾਂਦਾ ਵਾ।
ਜੀ
ਇਸ ਤੋਂ ਇਲਾਵਾ ਇੱਕ ਜਿਹੜਾ ਬੜਾ ਜ਼ਰੂਰੀ ਹੈਗਾ ਵਾ ਕਿ ਆਪਣੇ ਇੱਥੇ ਪੰਜਾਬ ਦੇ ਵਿੱਚ ਜਿਹੜਾ ਉੱਤਰ ਜਿਹੜਾ ਭਾਰਤ ਆ, ਇੱਥੇ ਠੰਡ ਜ਼ਿਆਦਾ ਬਹੁਤ ਪੈਂਦੀ ਆ ਇਸ ਟਾਈਮ 'ਤੇ ਜਦੋਂ ਕਿੰਨੂ ਦੀ ਤੁੜਾਈ ਹੁੰਦੀ ਆ।
ਭਾਰਤ ਹੈ ਜੀ,
ਪਰੰਤੂ ਜਿਹੜੀ ਦਕਸ਼ਣ ਆਪਣਾ ਭਾਰਤ ਆ, ਉਸ ਪਾਸੇ ਜਿਹੜਾ ਹੈਗਾ ਵਾ ਮੌਸਮ ਗਰਮੀ ਦਾ ਰਹਿੰਦਾ ਵਾ, ਜ਼ਿਆਦਾ ਠੰਡ ਉੱਥੇ ਨਹੀਂ ਪੈਂਦੀ, ਜ਼ਿਆਦਾਤਰ ਉੱਥੇ ਗਰਮੀ ਦਾ ਹੋਣ ਕਰਕੇ ਕਿੰਨੂ ਦੀ ਬੜੀ ਡਿਮਾਂਡ ਰਹਿੰਦੀ ਆ ਉੱਧਰ।
ਰਹਿੰਦਾ
ਤਾਂ ਜੇਕਰ ਕੁਝ ਬਾਗਬਾਨ ਜਿਹੜੇ ਆ, ਵੈਸੇ ਕੁਝ ਬਾਗਬਾਨ ਜਿਹੜੇ ਆ ਸਾਡੇ ਪੰਜਾਬ ਦੇ, ਉਹ ਉੱਧਰ ਭੇਜ ਵੀ ਰਹੇ ਨੇ, ਉਹ ਕਿੰਨੂ ਨੂੰ ਉੱਧਰ ਮਾਰਕੀਟ ਕਰ ਰਹੇ ਨੇ, ਜਿਹਦੇ ਨਾਲ ਉਹਨਾਂ ਨੂੰ ਬਹੁਤ ਮੁਨਾਫਾ ਹੋ ਰਿਹਾ ਵਾ।
ਜੀ,
ਅਤੇ ਮੈਂ ਬਾਕੀ ਕਿਸਾਨ ਵੀਰਾਂ ਨੂੰ ਵੀ ਇਹ ਕਰੂੰਗਾ ਵੀ ਤੁਸੀਂ ਜਿਹੜਾ ਆਪਣਾ ਕਿੰਨੂ ਆ ਕੋਸ਼ਿਸ਼ ਕਰੋ, ਅਗਰ ਤੁਸੀਂ ਇਕੱਲੇ ਨਹੀਂ ਕਰ ਸਕਦੇ ਤਾਂ ਤੁਸੀਂ ਇਕੱਠੇ ਹੋ ਕੇ, ਤੁਸੀਂ ਬਾਗਬਾਨ ਕੁਛ ਮਿਲ ਕੇ ਇਕੱਠੇ ਹੋ ਕੇ ਆਪਣਾ ਜਿਹੜਾ ਹੈਗਾ ਵਾ ਉਤਪਾਦਨ ਜਿਹੜਾ ਵਾ ਤੁਸੀਂ ਦਕਸ਼ਿਣ ਭਾਰਤ ਦੇ ਵੱਲ ਭੇਜੋ, ਉੱਧਰ ਬਹੁਤ ਵਧੀਆ ਰੇਟ ਮਿਲਦਾ।
ਲਾਗਤ ਆ ਉੱਥੇ, ਚੰਗੀ ਲਾਗਤ ਆ,
ਹਾਂਜੀ,
ਤੇ ਰੇਟ ਵੀ ਜਿਹੜਾ ਵਧੀਆ ਮਿਲ ਸਕਦਾ।
ਬਹੁਤ ਵਧੀਆ ਰੇਟ ਉੱਧਰ ਤੁਹਾਨੂੰ ਮਿਲ ਜਾਂਦਾ।
ਤੇ ਡਾਕਟਰ ਸਾਹਿਬ, ਇਹਦਾ ਜਦੋਂ ਮੰਡੀਕਰਨ ਦੀ ਤੁਸੀਂ ਗੱਲ ਹੀ ਕਰ ਰਹੇ ਆ, ਤੇ ਮੰਡੀਕਰਨ ਵਿੱਚ ਸਰਕਾਰਾਂ ਜਿਹੜੀਆਂ ਉਹ ਕਿਸਾਨਾਂ ਦੀ ਕੀ ਮਦਦ ਕਰਦੀਆਂ?
ਹਾਂਜੀ ਬਲਵਿੰਦਰ ਸਿੰਘ ਜੀ, ਇਹ ਜਿਹੜਾ ਵਾ ਬਾਗਬਾਨੀ ਵਿਭਾਗ ਹੈ ਜੀ, ਜਿਹੜਾ ਬਾਗਬਾਨੀ ਵਿਭਾਗ ਕਿੰਨੂ ਦਾ ਜਿਹੜਾ ਹੈਗਾ ਵਾ, ਜਦੋਂ ਆਪਾਂ ਕਿੰਨੂ ਤੋੜਦੇ ਹਾਂ, ਤੋੜਨ ਤੋਂ ਬਾਅਦ ਆਪਾਂ ਉਹਨੂੰ ਮੰਡੀ ਕਰਨ ਲਈ ਜਦੋਂ ਬਾਗਬਾਨ ਸੈਲਫ ਮਾਰਕੀਟਿੰਗ ਕਰਦਾ ਵਾ, ਤਾਂ ਉਹ ਬਾਕਸਿਸ ਦੇ ਵਿੱਚ, ਗੱਤੇ ਦੇ ਬਕਸਿਆਂ ਦੇ ਵਿੱਚ ਉਹਨੂੰ ਪੈਕ ਕਰਕੇ ਆਪਾਂ ਦਿੰਦੇ ਹਾਂ ਕਿੰਨੂ।
ਜੀ ਜੀ,
ਗੱਤੇ ਦੇ ਬਾਕਸ ਜਿਹੜੇ ਹੈਗੇ ਆ, ਇੱਕ ਬਾਗਬਾਨ ਨੂੰ 500 ਬਾਕਸ ਬਾਗਬਾਨੀ ਵਿਭਾਗ ਵੱਲੋਂ ਦਿੱਤੇ ਜਾ ਰਹੇ ਨੇ ਅਤੇ 500 ਬਾਕਸ ਦਾ ਜਿਹੜਾ ਹੈਗਾ ਵਾ 40 ਰੁਪਏ ਦੇ ਹਿਸਾਬ ਨਾਲ ਉਹ 20,000 ਰੁਪਏ ਦਾ ਜਿਹੜਾ ਉਹਦਾ ਕੁੱਲ ਰਕਮ ਬਣਦੀ ਆ, ਅਤੇ 10,000 ਰੁਪਏ ਜਿਹੜਾ ਵਾ ਬਾਗਬਾਨੀ ਵਿਭਾਗ ਉਹਨਾਂ ਨੂੰ ਸਬਸਿਡੀ ਦੇ ਰੂਪ 'ਚ ਦੇ ਰਿਹਾ 50%।
ਸਬਸਿਡੀ ਦੇ ਜੀ ਜੀ,
ਇਸ ਤੋਂ ਇਲਾਵਾ ਜਿਵੇਂ ਜਨਵਰੀ ਮਹੀਨੇ ਦੇ ਵਿੱਚ ਤੁੜਾਈ ਸ਼ੁਰੂ ਹੁੰਦੀ ਆ, ਇਸ ਟਾਈਮ ਠੰਡ ਵੀ ਬਹੁਤ ਹੁੰਦੀ ਆ, ਅਤੇ ਕਈ ਵਾਰੀ ਕੀ ਹੁੰਦਾ ਵਾ ਕਿ ਜਿਵੇਂ ਪਿਛਲੇ ਸਾਲ ਹੋਇਆ ਸੀ, ਪਿਛਲੇ ਸਾਲ ਕਿੰਨੂ ਦਾ ਗਲੱਟ ਆ ਗਿਆ ਵੀ ਇਕੱਠੇ ਸਾਰੇ ਮਾਰਕੀਟ ਦੇ ਵਿੱਚ ਆ ਗਏ, ਉਹਦੇ ਕਰਕੇ ਠੰਡ ਵੀ ਜ਼ਿਆਦਾ ਸੀ ਔਰ ਰੇਟ ਜਿਹੜਾ ਵਾ ਇੰਨਾ ਨਹੀਂ
ਰੇਟ ਵੀ ਘੱਟ ਜਾਂਦਾ ਜੀ।
ਘਟ ਗਿਆ,
ਬਾਗਬਾਨਾਂ ਨੂੰ ਮਿਲ ਸਕਿਆ।
ਜੀ,
ਤਾਂ ਪੰਜਾਬ ਸਰਕਾਰ ਵੱਲੋਂ ਕੀ ਕੀਤਾ ਗਿਆ ਕਿ ਉਹਨਾਂ ਨੇ ਕਿੰਨੂ ਨੂੰ ਮਿਡ ਡੇ ਮੀਲ ਦੇ ਵਿੱਚ ਐਡ ਕਰਕੇ ਅਤੇ ਉੱਥੋਂ ਮੰਡੀਆਂ ਦੇ ਵਿੱਚੋਂ ਕਿੰਨੂ ਬਾਗਬਾਨਾਂ ਤੋਂ ਖਰੀਦ ਕਰਕੇ ਅਤੇ ਮਿਡ ਡੇ ਮੀਲ ਦੇ ਵਿੱਚ ਬੱਚਿਆਂ ਨੂੰ ਦਿੱਤਾ ਗਿਆ, ਸਕੂਲਾਂ ਦੇ ਵਿੱਚ ਸਾਰਿਆਂ ਦੇ ਵਿੱਚ ਦਿੱਤਾ ਗਿਆ, ਜਿਹਦੇ ਨਾਲ ਬੜੇ ਵਧੀਆ ਤਰੀਕੇ ਦੇ ਨਾਲ ਜਿਹੜੀ ਹੈਗੀ ਆ
ਸਕੂਲਾਂ 'ਚ ਭੇਜਿਆ ਗਿਆ।
ਮੰਡੀਕਾਰੀ ਹੋ ਗਈ,
ਮੰਡੀਕਰਨ ਦੇ ਵਿੱਚ ਉਹਨਾਂ ਨੂੰ ਕੀ ਜਿਹੜੀ ਗਲੱਟ ਦੀ ਜਿਹੜੀ ਸਮੱਸਿਆ ਜਿਹੜੀ ਆ ਉਹ ਖਤਮ ਹੋ ਗਈ। ਤਾਂ ਇਸ ਤਰੀਕੇ ਨਾਲ ਸਮੇਂ-ਸਮੇਂ 'ਤੇ ਕੁਛ ਨਾ ਕੁਛ ਪੰਜਾਬ ਸਰਕਾਰ ਵੱਲੋਂ ਕੋਈ ਨਾ ਕੋਈ ਬਾਗਬਾਨੀ ਵਿਭਾਗ ਵੱਲੋਂ ਅਸੀਂ ਕੁਛ ਨਾ ਕੁਛ ਉਹਨਾਂ ਦੀ ਮੰਡੀਕਰਨ ਦੇ ਵਿੱਚ ਸਮੱਸਿਆ ਨੂੰ ਰੋਕਣ ਲਈ ਅਸੀਂ ਜਿਹੜੀ ਹੈਗੇ ਚੁੱਕਦੇ ਰਹਿੰਦੇ ਹਾਂ।
ਮਦਦ ਕਰਦੇ ਰਹਿੰਦੇ ਆ,
ਹਾਂਜੀ
ਪਰ ਇਹ ਬਹੁਤ ਅੱਛੀ ਗੱਲ ਹੈ ਜੀ। ਦੇਖੋ, ਕਿੰਨੂ ਜਦੋਂ ਮਾਰਕੀਟ 'ਚ ਵੱਧ ਆ ਗਿਆ ਤੇ ਸਰਕਾਰ ਨੇ ਸੋਚਿਆ ਕਿ ਕਿਸਾਨਾਂ ਨੂੰ ਉਹਦਾ ਮੁੱਲ ਵੀ ਮਿਲਣਾ ਚਾਹੀਦਾ, ਸਰਕਾਰ ਨੇ ਖਰੀਦ ਕੇ ਸਕੂਲਾਂ 'ਚ ਭੇਜਣਾ ਸ਼ੁਰੂ ਕਰਤਾ, ਬੱਚਿਆਂ ਦੀ ਸਿਹਤ ਵੱਲ ਵੀ
ਨਾਲੇ ਬੱਚਿਆਂ ਦੀ ਸਿਹਤ।
ਹਾਂਜੀ ਹਾਂਜੀ
ਧਿਆਨ ਦਿੱਤਾ। ਬਿਲਕੁਲ ਬਿਲਕੁਲ,
ਅੱਛਾ ਡਾਕਟਰ ਸਾਹਿਬ, ਗੱਲ ਇਹ ਆ ਕਿ ਜਿਵੇਂ ਤੁਸੀਂ ਆ ਸਾਰੀਆਂ ਗੱਲਾਂ ਕੀਤੀਆਂ ਆ ਵੀ ਫਲ ਤੋੜਿਆ, ਉਹਨੂੰ ਵੈਕਸ ਕੀਤਾ ਤੇ ਮੰਡੀ ਭੇਜਤਾ, ਕੀ ਕੋਈ ਇਹੋ ਜਿਹੀ ਤਕਨੀਕ ਹੈ ਸਾਡੇ ਕੋਲ ਵੀ ਅਸੀਂ ਇਹਨੂੰ ਸਟੋਰ ਵੀ ਕਰ ਸਕਦੇ ਹਾਂ?
ਹਾਂਜੀ ਹਾਂਜੀ।
ਹਾਂ ਬਿਲਕੁਲ ਬਿਲਕੁਲ।
ਕਿੰਨੂ ਦੇ ਫਲ ਨੂੰ ਜਿਹੜਾ ਹੈਗਾ ਵਾ,
ਡਾਕਟਰ ਸਾਹਿਬ, ਮਾਫੀ ਚਾਹੁੰਦਾ ਰੋਕਦਾ, ਅਸਲ 'ਚ ਸਾਡੇ ਦਿਲ 'ਚ ਕਈ ਵਾਰੀ ਆਉਂਦਾ ਕਿ ਅਸੀਂ ਨਾ ਜੇ ਪੰਜਾਬ 'ਚ ਆਪਾਂ ਰਹਿੰਦੇ ਹਾਂ ਤੇ ਗੱਲ ਕਰਦੇ ਹਾਂ ਵੀ ਆਲੂਆਂ ਦੇ ਜਿਹੜੇ ਆ ਕੋਲਡ ਸਟੋਰ ਦੇਖੇ ਜਾਂਦੇ ਆ, ਵੀ ਆਲੂ ਰੱਖਦੇ ਆ,
ਹਾਂਜੀ ਹਾਂਜੀ
ਹਾਂ ਹਾਂ ਹਾਂ
ਵੀ ਇਹ ਜਿਹੜੇ ਸਟੋਰ ਹੈ, ਇਹ ਆਲੂਆਂ ਵਾਲੇ ਜਿਹੜੇ ਸਟੋਰ ਹੈ, ਉਹਨਾਂ 'ਚ ਵੀ ਕਿੰਨੂ ਰੱਖਿਆ ਜਾ ਸਕਦਾ ਜਾਂ ਕੋਈ ਵੱਖਰੇ ਜਿਹੜੇ ਸਟੋਰ ਆ ਉਹ ਬਣਾਉਣੇ ਪੈਣਗੇ?
ਹਾਂਜੀ ਹਾਂਜੀ। ਪਹਿਲਾਂ ਤਾਂ ਮਿੱਠਾ ਸਿੰਘ ਜੀ, ਜਿਵੇਂ ਤੁਸੀਂ ਗੱਲ ਕੀਤੀ ਆ ਵੀ ਕਿੰਨੂ ਸਟੋਰ ਹੋ ਸਕਦਾ ਜਾਂ ਨਹੀਂ, ਕਿੰਨੂ ਨੂੰ ਸਟੋਰ ਕੀਤਾ ਜਾ ਸਕਦਾ ਵਾ ਜੀ। ਜਿਵੇਂ ਕਿ ਆਪਾਂ ਗਲਟ ਦੀ ਗੱਲ ਕਰ ਰਹੇ ਸੀਗੇ ਵੀ ਜਨਵਰੀ ਮਹੀਨੇ ਵੀ ਠੰਡ ਜ਼ਿਆਦਾ ਹੁੰਦੀ ਆ, ਉਸ ਸਮੇਂ ਤੇ ਕਿੰਨੂ ਦੀ ਤੁੜਾਈ ਜਿਵੇਂ ਸ਼ੁਰੂ ਹੁੰਦੀ ਆ ਤਾਂ ਕਈ ਵਾਰ ਸਮੱਸਿਆ ਆ ਜਾਂਦੀ ਆ ਕਿ ਮੰਡੀਕਰਨ ਦੇ ਵਿੱਚ ਭਾਅ ਘੱਟ ਜਾਂਦਾ ਵਾ। ਤੇ ਜੇਕਰ ਆਪਾਂ ਇਸ ਨੂੰ ਕਿੰਨੂ ਨੂੰ ਸਟੋਰ ਕਰੀਏ 6 ਡਿਗਰੀ ਸੈਲਸੀਅਸ ਦੇ ਵਿੱਚ ਕੋਲਡ ਸਟੋਰ ਦੇ ਵਿੱਚ, ਤੇ ਰਿਲੇਟਿਵ ਹਿਊਮਿਡਿਟੀ ਜਿਹੜੀ ਆ 90 ਤੋਂ ਲੈ ਕੇ 95 ਤੱਕ ਪਰਸੈਂਟ ਤੱਕ ਹੋਵੇ, ਤੇ ਆਪਾਂ ਇਹਨੂੰ 45 ਤੋਂ 60 ਦਿਨਾਂ ਲਈ ਜਿਹੜਾ ਵਾ ਕਿੰਨੂ ਨੂੰ ਸਟੋਰ ਕਰ ਸਕਦੇ ਹਾਂ।
ਜੀ ਜੀ।
ਜਦੋਂ ਆਪਾਂ ਇਹਨੂੰ 45 ਤੋਂ 60 ਦਿਨਾਂ ਲਈ ਸਟੋਰ ਕਰਨਾ ਵਾ ਤਾਂ ਫਰਵਰੀ ਮਹੀਨੇ ਦੇ ਵਿੱਚ ਜਿਹੜਾ ਫਲ ਜਿਹੜਾ ਵਾ ਆਪਾਂ ਨੂੰ ਤੋੜ ਕੇ ਸਟੋਰ ਕਰਨਾ ਪੈਣਾ ਵਾ, ਉਸ ਤੋਂ ਲੇਟ ਨਹੀਂ ਆਪਾਂ ਨਾ ਕਰੀਏ। ਤੇ ਫਰਵਰੀ ਮਹੀਨੇ ਦੇ ਵਿੱਚ ਆਪਾਂ ਜਿਹੜਾ ਵਾ ਉਹ ਤੋੜ ਕੇ ਕੋਲਡ ਸਟੋਰ ਦੇ ਵਿੱਚ ਰੱਖ ਦਈਏ।
ਤਾਪਮਾਨ 'ਚ ਵੀ ਫਰਕ ਪੈ ਜਾਂਦਾ ਨਾ ਉਦੋਂ ਥੋੜ੍ਹਾ ਜਿਹਾ,
ਹਾਂਜੀ ਹਾਂਜੀ, 5 ਤੋਂ 6 ਡਿਗਰੀ ਸੈਲਸੀਅਸ ਤਾਪਮਾਨ, 90 ਤੋਂ 95% ਜਿਹੜੀ ਹੈ ਰਿਲੇਟਿਵ ਹਿਊਮਿਡਿਟੀ ਚਾਹੀਦੀ ਹੈ, ਤੇ 45 ਤੋਂ 60 ਦਿਨਾਂ ਲਈ ਆਪਾਂ ਇਹਨੂੰ ਵਧੀਆ ਤਰੀਕੇ ਨਾਲ ਸਟੋਰ ਕਰ ਸਕਦੇ ਹਾਂ। ਜਦੋਂ 45 ਤੋਂ 60 ਦਿਨਾਂ ਬਾਅਦ ਆਪਾਂ ਉਸ ਫਲ ਨੂੰ ਕੱਢਦੇ ਹਾਂ ਬਾਹਰ ਸਟੋਰੇਜ ਤੋਂ, ਤੇ ਉਸ ਤੋਂ ਬਾਅਦ ਉਹਦੀ ਜਿਹੜੀ ਗੁਣਵੱਤਾ ਦੇ ਵਿੱਚ ਕੋਈ ਫਰਕ ਨਹੀਂ ਆਉਂਦਾ, ਬਿਲਕੁਲ ਠੀਕ ਉਵੇਂ ਦਾ ਉਵੇਂ ਹੀ ਰਹਿੰਦਾ ਵਾ ਜਿਵੇਂ ਤੁਸੀਂ ਉਹਨੂੰ ਪਹਿਲੇ ਦਿਨ ਤੇ ਰੱਖਿਆ ਹੁੰਦਾ।
ਮਤਲਬ ਸੁੱਕਦਾ ਨਹੀਂ ਉਹ।
ਹਾਂਜੀ, ਫਰੂਟ ਜੂਸ ਉਹਦਾ ਪੂਰਾ ਉੱਦਾਂ ਹੀ ਰਹਿੰਦਾ ਵਾ, ਉਹਦੀ ਦਿੱਖ ਉੱਦਾਂ ਹੀ ਰਹਿੰਦੀ ਹੈਗੀ ਆ, ਬਿਲਕੁਲ ਉਹ ਖਰਾਬ ਨਹੀਂ ਹੁੰਦਾ।
ਸੋ ਜੂਸ ਵੀ ਬਿਲਕੁਲ ਬਿਲਕੁਲ,
ਹੁਣ ਤੁਸੀਂ ਇਹ ਦੇਖੋ ਵੀ ਜਦੋਂ ਆਪਾਂ ਉਹਨੂੰ ਸਟੋਰ ਕਰਕੇ ਵੇਚ ਰਹੇ ਹਾਂ, ਜਦੋਂ ਆਪਾਂ 30 ਦਿਨ 60 ਦਿਨ ਬਾਅਦ ਉਹਨੂੰ ਕੱਢਣਾ ਵਾ ਤਾਂ ਉਸ ਟਾਈਮ ਤੇ ਗਰਮੀ ਦਾ ਮੌਸਮ ਜਿਹੜਾ ਆ ਚੁੱਕਿਆ ਹੋਣਾ, ਤੇ ਉਹ ਗਰਮੀ ਦੇ ਵਿੱਚ ਭਾਅ ਜਿਹੜਾ ਵਾ ਬਹੁਤ ਵਧੀਆ ਉਹਨਾਂ ਨੂੰ ਮਿਲੂਗਾ।
ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਵਧੀਆ ਜੀ।
ਤੇ
ਦੇਖੋ ਗੱਲ ਇਹ ਹੁੰਦੀ ਆ, ਇੰਨੇ ਸਵਾਲ ਪੁੱਛੇ, ਇੰਨੇ ਜਵਾਬ ਮਿਲੇ, ਔਰ ਸਾਰਿਆਂ ਦਾ ਜੇ ਅਸੀਂ ਧਿਆਨ ਦਿਆਂਗੇ ਤੇ ਅਸੀਂ ਆਪਣੇ ਬਾਗਾਂ ਦਾ ਜਿਹੜਾ ਨਾ ਉਹਦਾ ਪੂਰਾ ਮੁੱਲ ਵੱਟ ਸਕਦੇ ਹਾਂ ਫਲ ਵੇਚ ਕੇ।
ਹਾਂ ਬਿਲਕੁਲ ਬਿਲਕੁਲ ਮਿੱਠਾ ਸਿੰਘ ਵਰਤ ਸਕਦੇ ਜੀ
ਲਓ ਜੀ, ਫਿਰ ਜੇ ਗੱਲ ਹੋਈ ਆ ਤਾਪਮਾਨ ਦੀ, ਠੰਡ ਦੀ, ਤੇ ਫਿਰ ਇਹ ਵੀ ਦੱਸਣਾ ਪੈਣਾ ਵੀ ਤਾਪਮਾਨ ਪਿਛਲੇ 24 ਘੰਟਿਆਂ 'ਚ ਰਿਹਾ ਕਿਵੇਂ ਦਾ ਹੈ।
ਜੀ, ਰਿਹਾ ਕਿਵੇਂ, ਬਿਲਕੁਲ
ਇਹ ਤਾਪਮਾਨ ਦੀ ਗੱਲ ਕਰੀਏ ਤੇ ਬਲਵਿੰਦਰ ਜੀ, ਜਲੰਧਰ 'ਚ ਵੱਧ ਤੋਂ ਵੱਧ 16.8 ਡਿਗਰੀ ਸੈਲਸੀਅਸ ਰਿਹਾ ਜੀ ਤੇ ਘੱਟ ਤੋਂ ਘੱਟ 5, ਗੁਰਦਾਸਪੁਰ 'ਚ 17.5 ਤੇ ਘੱਟ ਤੋਂ ਘੱਟ 5, ਫਿਰੋਜ਼ਪੁਰ 'ਚ ਵੱਧ ਤੋਂ ਵੱਧ 21.5 ਤੇ ਘੱਟ ਤੋਂ ਘੱਟ 4 ਡਿਗਰੀ ਸੈਲਸੀਅਸ, ਪਟਿਆਲਾ 'ਚ 15.4 ਤੇ 6.5, ਅੰਮ੍ਰਿਤਸਰ 'ਚ ਵੱਧ ਤੋਂ ਵੱਧ 15.7 ਤੇ ਘੱਟ ਤੋਂ ਘੱਟ 5.5 ਡਿਗਰੀ ਸੈਲਸੀਅਸ, ਬਠਿੰਡਾ 'ਚ ਵੱਧ ਤੋਂ ਵੱਧ 19.6 ਤੇ ਘੱਟ ਤੋਂ ਘੱਟ 5.4 ਡਿਗਰੀ ਸੈਲਸੀਅਸ ਜਿਹੜਾ ਜੀ ਤਾਪਮਾਨ ਰਿਹਾ। ਤੇ ਮੌਸਮ ਦੇ ਬਾਰੇ ਜਿਹੜੀ ਇਤਲਾਹ ਘੱਲੀ ਆ ਮੌਸਮ ਵਿਭਾਗ ਨੇ, ਉਹ ਜਿਵੇਂ ਤੁਸੀਂ ਪਹਿਲੇ ਦੱਸਿਆ ਹੀ ਆ ਵੀ ਠੰਡ 'ਚ ਵਾਧਾ ਹੋ ਰਿਹਾ ਆ, ਧੁੰਦ ਜਿਹੜੀ ਆ ਹੋਰ ਵਧੇਗੀ, ਤਾਪਮਾਨ 'ਚ ਜਿਹੜੀ ਆ ਕਮੀ ਆਏਗੀ ਤੇ ਮੌਸਮ ਵੈਸੇ ਖੁਸ਼ਕ ਆ, ਪਰ ਕੁਝ ਕੁ ਹਿੱਸਿਆਂ 'ਚ ਛਿੱਟੇ ਜਿਹੜੇ ਆ ਉਹ ਪੈ ਸਕਦੇ ਆ।
ਪੈ ਸਕਦੇ ਆ,
ਇਹ ਤੇ ਸੀ ਜੀ ਮੌਸਮ ਦਾ ਹਾਲ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਨੂੰ ਕੋਈ ਸਾਡੇ ਪ੍ਰੋਗਰਾਮ ਦੇ ਮੁਤੱਲਕ ਕੋਈ ਸੁਝਾਅ ਭੇਜਣਾ ਚਾਹੁੰਦੇ ਹੋ, ਸਾਨੂੰ ਦੇਣਾ ਚਾਹੁੰਦੇ ਹੋ, ਤੁਸੀਂ ਸਾਨੂੰ ਖਤ ਲਿਖ ਸਕਦੇ ਆ, ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਆ। ਖਤ ਲਿਖਣ ਲਈ ਸਾਡਾ ਪਤਾ ਨੋਟ ਕਰ ਲਓ। ਪ੍ਰੋਗਰਾਮ Mera Pind Mere Khet, DDPunjabi, doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ 144001 ਤੇ ਸਾਡਾ ਈਮੇਲ ਐਡਰੈਸ ਹੈ ddpunjabijalandhar@gmail.com। ਕਿਸਾਨ ਵੀਰੋ ਤੇ ਭੈਣੋ, ਸਾਡਾ ਇਹ ਪ੍ਰੋਗਰਾਮ ਜੇ ਤੁਸੀਂ ਜਦੋਂ ਅਸੀਂ ਇਹ ਲਾਈਵ ਚੱਲਦਾ ਜੇ ਨਹੀਂ ਦੇਖ ਸਕਦੇ, ਤੇ ਤੁਸੀਂ ਸਾਡਾ ਇਹ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ YouTube ਤੇ, ਤੇ ਇਹ YouTube ਤੇ ਸਾਡਾ ਚੈਨਲ ਬਿਲਕੁਲ ਫ੍ਰੀ ਹੈ, DDPunjabi। ਧਿਆਨ ਰੱਖੋ ਆਪਣਾ ਵੀ ਤੇ ਆਪਣੇ ਪਰਿਵਾਰ ਦਾ ਵੀ, ਤੇ ਸਬਸਕ੍ਰਾਈਬ ਕਰੋ ਤੇ ਵੇਖਦੇ ਰਹੋ DDPunjabi। ਹੁਣ ਸਾਨੂੰ ਇਜਾਜ਼ਤ ਦਿਓ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੇ ਜੈ ਹਿੰਦ ਜੀ।
ਧੰਨਵਾਦ ਜੀ, ਜੈ ਹਿੰਦ।
ਜੈ ਹਿੰਦ ਜੀ, ਜੈ ਹਿੰਦ ਮਿੱਠਾ ਸਿੰਘ ਜੀ, ਜੈ ਹਿੰਦ।